ਗ੍ਰਿਫਤਾਰ ਕਰਨ ਸਮੇਂ ਕਿਹੜੀਆਂ ਉਹ ਸ਼ਰਤਾਂ ਨੇ ਜਿਹੜੀਆਂ ਪੁਲਿਸ ਤੇ ਲਾਗੂ ਹੁੰਦੀਆਂ ਨੇ?
ਇੱਕ ਪੁਲਿਸ ਵਾਲਾ ਚੰਗੀ ਵਰਦੀ ਪਾ ਕੇ, ਚੰਗੀ ਉਹਦੇ ਨਾਮ ਦੀ ਉਹਤੇ ਟੈਗ ਲੱਗੀ ਹੋਣੀ ਚਾਹੀਦੀ ਜਿੱਥੋਂ ਨਾਮ ਪੜ੍ਹਿਆ ਜਾਵੇ। ਦੂਜਾ, ਜਾਂਦੇ ਉਹਨੂੰ ਉਹਦੇ ਗਰਾਊਂਡਸ ਆਫ ਅਰੈਸਟ ਦੱਸਣੇ ਨੇ ਵੀ ਤੈਨੂੰ ਅਸੀਂ ਕਿਉਂ ਅਰੈਸਟ ਕਰ ਰਹੇ ਹਾਂ। ਇਹ ਆਪਣਾ ਫੰਡਾਮੈਂਟਲ ਰਾਈਟ ਵੀ ਆਰਟੀਕਲ 22 ਦੇ ਵਿੱਚ ਕਿ ਮੈਂ ਜਾਣਨ ਦਾ ਅਧਿਕਾਰ ਰੱਖਦਾ ਵੀ ਤੁਸੀਂ ਮੈਨੂੰ ਗ੍ਰਿਫਤਾਰ ਕਿਉਂ ਕਰ ਰਹੇ ਹੋ, ਮੈਂ ਕੀ ਕੀਤਾ। ਤੀਸਰੀ ਚੀਜ਼ ਉਹਦੇ ਵਿੱਚ ਬੜੀ ਜ਼ਰੂਰੀ ਸੀਗੀ ਕਿ ਨਾਲ ਦੀ ਨਾਲ ਤੁਸੀਂ ਉਹਨੂੰ ਇਹ ਵੀ ਦੱਸਣਾ ਕਿ ਜਿਹੜਾ ਤੇਰੇ ਵਾਲਾ ਜਿਹਦੇ ਤੁਹਾਨੂੰ ਅਸੀਂ ਅਰੈਸਟ ਕਰ ਰਹੇ ਹਾਂ, ਇਹ ਬੇਲੇਬਲ ਅਫੈਂਸ ਹੈ ਕਿ ਨਾਨ ਬੇਲੇਬਲ ਅਫੈਂਸ ਹੈ। ਮੌਕੇ ਤੇ ਤੁਸੀਂ ਮੀਮੋ ਬਣਾਉਣਾ, ਅਰੈਸਟ ਮੀਮੋ। ਅਰੈਸਟ ਮੀਮੋ ਬਣਾ ਕੇ ਇੱਕ ਤੁਸੀਂ ਗਵਾਹ ਦੇ ਉੱਤੇ ਸਾਈਨ ਕਰਾਉਣੇ ਨੇ। ਉਹ ਗਵਾਹ ਇੱਕ ਭਾਵੇਂ ਤੁਹਾਡੇ ਘਰ ਚੋਂ ਕੋਈ ਹੋਵੇ, ਭਾਵੇਂ ਕੋਈ ਗਲੀ ਦਾ ਮੋਹਤਬਰ ਬੰਦਾ ਹੋਵੇ। ਜੇ ਕਿਤੇ ਇਹ ਚੀਜ਼ਾਂ ਨਹੀਂ ਮੈਮ ਹੈਗੀਆਂ ਤਾਂ ਇੱਕ ਕਹਿ ਸਕਦੇ ਕਿ ਅਰੈਸਟ ਉਹ ਇਲੀਗਲ ਅਰੈਸਟ ਹੈ, ਉਹਦੇ ਕੋਈ ਮਾਇਨੇ ਨਹੀਂ ਹੈਗੇ।
ਜਦੋਂ ਪੁਲਿਸ ਕਿਸੇ ਨੂੰ ਘਰੇ ਗ੍ਰਿਫਤਾਰ ਕਰਨ ਜਾਂਦੀ ਆ, ਇਹ ਤੇ ਯਕੀਨਨ ਆ ਕਿ ਉਹਨੂੰ FIR ਦਿਖਾਉਣੀ ਹੀ ਪਏਗੀ।
ਬਿਲਕੁਲ ਜੀ ਬਿਲਕੁਲ, ਉਹਨੂੰ ਦਿਖਾਣੀ ਵੀ ਪਏਗੀ, ਉਹਨੂੰ ਦੇਣੀ ਵੀ ਪਏਗੀ ਇੱਕ ਕਾਪੀ। ਦੋਸ਼ੀ ਦਾ ਹੱਕ ਹੈ, ਉਹ free of cost copy police provide ਕਰੇਗੀ ਉਹਨੂੰ। ਜੇ ਉੱਥੇ ਕਿਤੇ ਅਨਪੜ੍ਹ ਹੈ ਬੰਦਾ, ਉਹਨੂੰ ਪੜ੍ਹ ਕੇ ਸੁਣਾਉਣ ਸਮਝਾਉਣ ਦੇ ਵੀ ਪਾਬੰਦ ਨੇ ਵੀ ਤੇਰੇ ਖਿਲਾਫ ਇਹ FIR ਆਈ ਹੈ, ਫਲਾਣੇ ਨੇ ਦਿੱਤੀ ਹੈ ਤੇ ਇਹਦੇ 'ਚ ਅਸੀਂ ਤੁਹਾਨੂੰ ਅਰੈਸਟ ਕਰਨ ਆਏ ਹਾਂ।
ਪੁਲਿਸ ਥਾਣਿਓਂ ਫੋਨ ਕਰ ਦਿੰਦੀ ਆ ਬੰਦੇ ਨੂੰ ਕਿ ਭਾਈ ਆਓ ਥਾਣੇ ਆਓ, ਤੁਹਾਡੇ ਖਿਲਾਫ ਕੋਈ ਕਿਸੇ ਨੇ ਦਰਖਾਸਤ ਦਿੱਤੀ ਹੈ, ਤੁਹਾਡੇ ਖਿਲਾਫ ਕੋਈ ਸ਼ਿਕਾਇਤ ਆਈ ਹੈ। ਕੀ ਪੁਲਿਸ ਥਾਣਿਓਂ ਫੋਨ ਕਰਕੇ ਬੰਦੇ ਨੂੰ ਉਹ ਬੁਲਾ ਸਕਦੀ ਆ?
ਜੇ ਕਿਸੇ ਨੂੰ ਸਿੱਧਾ ਫੋਨ ਆਉਂਦਾ ਥਾਣੇ ਦੇ ਵਿੱਚੋਂ, ਉਹਨੂੰ ਇਹ ਕਹਿ ਸਕਦੇ ਨੇ ਕਿ ਪੁਲਿਸ ਵਾਲੇ ਨੂੰ ਮੈਂ ਆ ਜਾਊਂਗਾ ਜੀ, ਪਰ ਮੈਨੂੰ ਤੁਸੀਂ ਪਰਵਾਨਾ ਕੱਟ ਕੇ ਦਿਓ। ਜੇ ਪਰਵਾਨੇ ਨੂੰ ਲੀਗਲ ਟਰਮਸ ਦੇ ਵਿੱਚ ਕਹੀਏ ਤਾਂ 41 ਏ ਦਾ ਨੋਟਿਸ। ਉਸ ਨੋਟਿਸ ਦੇ ਵਿੱਚ ਲਿਖਿਆ ਹੁੰਦਾ ਜੀ ਤੁਹਾਡੀ ਕਿਹਨੇ ਤੁਹਾਡੇ ਖਿਲਾਫ ਸ਼ਿਕਾਇਤ ਦਿੱਤੀ, ਕਿਹੜੇ ਸੈਕਸ਼ਨਾਂ ਦੇ ਵਿੱਚ ਦਿੱਤੀ। ਪਰ ਜੇ ਕੋਈ ਬਿਨਾਂ ਨੋਟਿਸ ਦੇ ਬੁਲਾ ਰਿਹਾ ਹੈ, ਉਹ ਬਿਲਕੁਲ ਗਲਤ ਹੈ। ਕਰਨਾਟਕਾ ਹਾਈ ਕੋਰਟ ਨੇ ਇੱਕ ਕੇਸ ਦੇ ਵਿੱਚ ਉਸ ਲੈਵਲ ਤੱਕ ਗਈ ਹੈ ਵੀ ਜੇ ਕੋਈ ਨੋਟਿਸ ਕੱਟਣਾ ਹੈ, ਉਹਦੇ ਉੱਤੇ ਬਕਾਇਦਾ ਕ੍ਰਾਈਮ ਦਾ ਨੰਬਰ ਹੋਣਾ ਚਾਹੀਦਾ ਹੈ, ਪਲੱਸ ਕਿਹੜੇ ਉਹਦੇ ਤੇ ਆਫੈਂਸ ਹੋਏ ਨੇ ਉਹ ਲਿਖਿਆ ਹੋਣਾ ਚਾਹੀਦਾ ਹੈ, ਪਲੱਸ ਉਸ ਤੋਂ ਬਾਅਦ ਉਹਦੇ ਨਾਲ ਉਹਦੀ ਕਾਪੀ ਹੋਣੀ ਚਾਹੀਦੀ ਕੰਪਲੇਂਟ ਦੀ ਜਿਹੜੀ ਗਈ ਹੈ। ਜੇ ਤਿੰਨੇ ਚੀਜ਼ਾਂ ਨਹੀਂ ਹੈਗੀਆਂ, ਭਾਵੇਂ ਪੁਲਿਸ ਨੇ ਨੋਟਿਸ ਭੇਜਿਆ ਹੋਇਆ, ਬੰਦਾ ਜਾਣ ਦਾ ਪਾਬੰਦ ਨਹੀਂ ਹੈਗਾ।
ਮਾਲੀ ਸਾਹਿਬ ਵਾਲੇ ਕੇਸ ਦੇ ਵਿੱਚ ਮਾਲੀ ਸਾਹਿਬ ਕਹਿੰਦੇ ਸੀ ਵਾਰੰਟ ਲਿਆਓ, ਤਾਂ ਉਹ CIA incharge ਕਹਿ ਰਹੇ ਸੀ ਵਾਰੰਟ ਦੀ ਲੋੜ ਨਹੀਂ ਹੁੰਦੀ ਜੀ। ਵਾਰੰਟ ਦੀ ਲੋੜ ਕਦੋਂ ਹੁੰਦੀ ਆ, ਕੀ ਨਹੀਂ ਹੁੰਦੀ ਕਿਸੇ ਕੇਸ ਦੇ ਵਿੱਚ? ਜੇ ਉਹ ਜਿਵੇਂ ਕਹਿ ਰਹੇ ਸੀ ਜੇ ਨਹੀਂ ਹੁੰਦੀ ਤਾਂ ਕਦੋਂ ਕਦੋਂ ਲੋੜ ਨਹੀਂ ਹੁੰਦੀ?
ਦੇਖੋ, ਜੇ ਤਾਂ ਕਿਸੇ ਦੇ ਉੱਤੇ ਕਿਸੇ ਕੋਗਨੀਜ਼ੇਬਲ ਅਫੈਂਸ ਦਾ ਪਰਚਾ ਦਰਜ ਹੋਇਆ,
ਕੋਗਨੀਜ਼ੇਬਲ ਮਤਲਬ ਸੀਰੀਅਸ ਕ੍ਰਾਈਮ।
ਹਾਂ, ਸੀਰੀਅਸ ਕ੍ਰਾਈਮ। ਜੇ ਤਾਂ ਉਹਦੇ ਵਿੱਚ ਕੋਈ ਤਫਤੀਸ਼, ਕੋਈ ਉਹ ਹੈ ਪਰਚਾ ਦਰਜ ਹੋਇਆ, ਉਹਦੇ ਤੇ ਕਿਸੇ ਵਾਰੰਟ ਦੀ ਜ਼ਰੂਰਤ ਨਹੀਂ ਹੈਗੀ, ਪੁਲਿਸ ਅਫਸਰ ਆਪ ਜਾ ਕੇ ਅਰੈਸਟ ਕਰਕੇ ਆ ਸਕਦਾ ਹੈ। ਜਿਹੜੇ ਨਾਨ ਕੋਗਨੀਜ਼ੇਬਲ ਅਫੈਂਸ ਨੇ, ਉਹ 'ਚ ਵਾਰੰਟ ਦੇ ਬਿਨਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ। ਕਰਪਸ਼ਨ ਦਾ ਜਿਹੜਾ ਪ੍ਰਾਈਮ ਸੋਰਸ ਹੈ ਨਾ, ਉਹ ਇਲੀਗਲ ਅਰੈਸਟ ਨੂੰ ਮੰਨਿਆ ਗਿਆ। ਇਲਾਹਾਬਾਦ ਹਾਈ ਕੋਰਟ ਇਸ ਐਕਸਟੈਂਟ ਤੇ ਗਈ ਹੈ ਕਿ 60% ਜਿਹੜੀਆਂ ਅਰੈਸਟਾਂ ਨੇ ਅਨਜਸਟੀਫਾਈਡ ਨੇ, ਵੀ ਬਿਨਾਂ ਕਿਸੇ ਕਾਰਨ ਦੇ ਤੁਸੀਂ ਬੰਦੇ ਅਰੈਸਟ ਕੀਤੇ ਹੋਏ ਨੇ, ਜਿਹੜੇ ਕਿ 3-3 4-4 ਸਾਲ ਹੋ ਗਏ ਅੰਦਰ ਨੇ, ਉਹਨਾਂ ਦੀਆਂ ਬੇਲਸ ਨਹੀਂ ਹੋ ਰਹੀਆਂ।
ਤੇ ਸੁਪਰੀਮ ਕੋਰਟ ਨੇ ਬਕਾਇਦਾ ਇਹ ਗੱਲ ਕਹੀ ਸੀ ਕਿ ਮੈਜਿਸਟ੍ਰੇਟਸ ਨੂੰ ਕਿ ਰਿਮਾਂਡ ਸਿੱਧੇ ਨਹੀਂ ਦੇ ਦੇਣੇ, ਪੁੱਛੋ ਪੁਲਿਸ ਵਾਲਿਆਂ ਨੂੰ ਵੀ ਤੁਸੀਂ 3 ਦਿਨਾਂ ਦਾ ਮੰਗਿਆ, ਤੁਹਾਨੂੰ 3 ਦਿਨਾਂ ਦਾ ਕਿਉਂ ਚਾਹੀਦਾ, ਤੁਸੀਂ ਕੀ ਕਰ ਰਹੇ ਹੋ? ਅਗਰ ਉਹ 3 ਦਿਨਾਂ ਤੋਂ ਬਾਅਦ ਆ ਕੇ ਹੋਰ ਮੰਗ ਰਹੇ ਨੇ ਤਾਂ ਫੇਰ ਤੁਸੀਂ ਪੁੱਛਣਾ ਵੀ ਤੁਸੀਂ ਕਿਉਂ ਹੋਰ, ਤੁਹਾਨੂੰ ਕਿਉਂ ਚਾਹੀਦਾ? 3 ਦਿਨਾਂ 'ਚ ਤੁਸੀਂ ਐਸਾ ਕੀ ਨਹੀਂ ਕੀਤਾ ਜਿਹੜਾ ਤੁਸੀਂ ਅੱਗੇ ਕਰ ਪਾਓਗੇ? ਤਾਂ ਕਹਿਣ ਦਾ ਭਾਵ ਇਹ ਹੈ ਕਿ ਚੈੱਕਸ ਐਂਡ ਬੈਲੈਂਸਸ ਬਹੁਤ ਜ਼ਿਆਦਾ ਸ਼ੁਰੂ ਹੋ ਚੁੱਕੇ ਨੇ।
ਕਨਵਿਕਸ਼ਨ ਰੇਟ ਕਿਉਂ ਇੰਨਾ ਘੱਟ ਆ?
ਕਈ ਵਾਰੀ ਜਿਹੜਾ ਪੁਲਿਸ ਪ੍ਰਸ਼ਾਸਨ ਹੁੰਦਾ ਪ੍ਰੈਸ਼ਰ ਹੇਠ ਵੀ ਹੁੰਦਾ ਹੈ, ਆਪਾਂ ਰੀਸੈਂਟਲੀ ਵੀ ਦੇਖਿਆ। ਤਾਂ ਉਹ ਚੀਜ਼ਾਂ ਬਹੁਤ ਸਾਰਾ ਕਾਹਲੀਆਂ 'ਚ ਵੀ ਹੁੰਦੀਆਂ ਨੇ, ਹੌਲੀ ਹੌਲੀ ਵੀ ਹੁੰਦੀਆਂ ਨੇ, ਤਾਂ ਉਹਦੇ ਤੇ ਬਹੁਤ ਸਾਰਾ ਫਿਰ ਲੂਪ ਹੋਲਸ ਰਹਿ ਜਾਂਦੇ ਨੇ, ਚੰਗੀ FIRs ਨਹੀਂ ਹੁੰਦੀਆਂ, ਟੈਕਨੀਕਲ ਮਿਸਟੇਕਸ ਹੁੰਦੀਆਂ ਨੇ, ਪ੍ਰੋਸੀਜਰਲ ਲੈਪਸਸ ਹੁੰਦੇ ਨੇ, ਉਹ ਕਿਤੇ ਜਾ ਕੇ ਫਿਰ ਉਹ ਮੁੱਦੇ ਡਿੱਗਦੇ ਨੇ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਦੀ ਸਾਡੀ ਗੱਲਬਾਤ, ਸਾਡਾ ਇਹ ਸ਼ੋਅ ਇੱਕ ਕਾਨੂੰਨੀ ਸਹਾਇਤਾ ਵਜੋਂ ਆ ਤੁਹਾਡੇ ਲਈ, ਖਾਸ ਕਰ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦਾ ਪੁਲਿਸ ਨਾਲ ਵਾਹ ਪੈਂਦਾ ਜਾਂ ਬਹੁਤ ਸਾਰੀਆਂ ਪੁਲਿਸ ਦੀਆਂ ਗ੍ਰਿਫਤਾਰੀਆਂ ਤੇ ਸਵਾਲ ਉੱਠਦਾ ਕਿ ਇਹ ਗ੍ਰਿਫਤਾਰੀ ਦਾ ਕੀ ਤਰੀਕਾ ਸਹੀ ਆ, ਕੀ ਗ੍ਰਿਫਤਾਰੀ ਇਸ ਤਰੀਕੇ ਹੁੰਦੀ ਆ। ਅਕਸਰ ਪੁਲਿਸ ਤੇ ਇਲਜ਼ਾਮ ਹੁੰਦਾ ਬਹੁਤ ਸਾਰੀਆਂ ਗ੍ਰਿਫਤਾਰੀਆਂ ਦੇ ਵਿੱਚ, ਆਪਾਂ ਪਿਛਲੇ ਦੌਰ ਦੇ ਵਿੱਚ ਦੇਖਿਆ, ਚਾਹੇ ਉਹ ਬਿਕਰਮ ਮਜੀਠੀਆ ਨੂੰ ਜਦੋਂ ਉਹਨਾਂ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਜਾਂ Malwinder Singh Mali ਜਿਹੜੇ ਸਿਆਸੀ ਵਿਸ਼ਲੇਸ਼ਕ ਨੇ, ਤਾਂ ਪੂਰੇ ਪੰਜਾਬ ਦੇ ਵਿੱਚ ਜਿਸ ਤਰੀਕੇ ਉਹਨਾਂ ਦੀ ਗ੍ਰਿਫਤਾਰੀ ਦਾ ਵਿਰੋਧ ਹੋਇਆ ਤਾਂ ਪੁਲਿਸ ਤੇ ਲਗਾਤਾਰ ਸਵਾਲ ਹੋਏ ਉਹਨਾਂ ਕਿ ਜਦੋਂ ਪੁਲਿਸ ਕਿਸੇ ਤੇ ਕੋਈ FIR ਕਰਦੀ ਆ, ਉਹਨੂੰ ਗ੍ਰਿਫਤਾਰ ਕਰਨਾ ਹੁੰਦਾ FIR ਤੋਂ ਬਾਅਦ, ਤਾਂ ਉਸਦੇ ਅਧਿਕਾਰ ਕੀ ਨੇ, ਜਿਹੜਾ ਦੋਸ਼ੀ ਵੀ ਆ ਉਹਦੇ ਵੀ ਕੀ ਅਧਿਕਾਰ ਨੇ ਮੁਲਜ਼ਮ ਦੇ, ਉਹ ਸਾਰੇ ਦੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ Punjab and Haryana High Court ਤੋਂ ਐਡਵੋਕੇਟ ਅਭਿਸ਼ੇਕ ਨਾਰੰਗ ਜੀ ਨੇ, ਉਹਦੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਤੇ ਅਭਿਸ਼ੇਕ ਬਾਈ, ਸਵਾਗਤ ਹੈ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਜੀ। ਅੱਛਾ, ਸਭ ਤੋਂ ਪਹਿਲਾਂ ਜਿਵੇਂ ਮੈਂ ਕਿਹਾ ਕਿ ਗ੍ਰਿਫਤਾਰੀ ਤੇ ਪੁਲਿਸ ਦੀ ਬਹੁਤ ਸਾਰੀਆਂ ਗ੍ਰਿਫਤਾਰੀਆਂ ਤੇ ਸਵਾਲ ਹੁੰਦੇ ਨੇ। ਹੁਣ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਹੁੰਦਾ ਹਿਰਾਸਤ ਦੇ ਵਿੱਚ ਲੈਣਾ, ਇੱਕ ਹੁੰਦੀ ਆ ਗ੍ਰਿਫਤਾਰੀ। ਪਰ ਸਾਡੇ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਵੀ ਸਾਡੇ ਤਾਂ ਇੱਕੋ ਭਾਸ਼ਾ ਵਰਤੀ ਜਾਂਦੀ ਵੀ ਫਲਾਣਾ ਪੁਲਿਸ ਨੇ ਚੱਕ ਲਿਆ। ਮੈਂ ਇਹ ਕਹਾਂ ਵੀ ਗ੍ਰਿਫਤਾਰੀ ਤੇ ਹਿਰਾਸਤ ਦੇ ਵਿੱਚ ਤੁਸੀਂ ਮੈਂ ਤੇ ਸਮਝ ਸਕਦੇ ਹਾਂ, ਆਮ ਲੋਕਾਂ ਨੂੰ ਨਹੀਂ ਪਤਾ ਹਾਲੇ ਵੀ ਬਹੁਤ ਸਾਰਿਆਂ ਨੂੰ। ਪਹਿਲਾਂ ਆਪਾਂ ਦੋਨਾਂ ਦੇ ਵਿੱਚ ਕੀ ਫਰਕ ਆ ਆਪਾਂ ਹੀ ਦੱਸ ਦਈਏ।
ਬਈ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਨਾ, ਗ੍ਰਿਫਤਾਰੀ ਕਿਸੇ ਕੇਸ ਮੁਤੱਲਕ ਹੁੰਦੀ ਹੈ ਵੀ ਜੇ ਕਿਸੇ ਬੰਦੇ ਤੇ ਕੋਈ FIR ਦਰਜ ਹੋਈ, ਕਿਸੇ ਬੰਦੇ ਦੇ ਖਿਲਾਫ ਕੋਈ ਕੰਪਲੇਂਟ ਦਿੱਤੀ ਗਈ, ਉਹ ਭਾਵੇਂ ਇਸਤਗਾਸੇ ਰੂਪ 'ਚ ਦਿੱਤਾ ਗਿਆ, ਉਹ ਭਾਵੇਂ FIR ਦੇ ਰੂਪ 'ਚ ਦਿੱਤਾ ਗਿਆ, ਤਾਂ ਉਦੋਂ ਜਦੋਂ ਕੀ ਕਹਿੰਦੇ ਨੇ ਕਿਸੇ ਤੇ ਕੋਈ FIR ਹੁੰਦੀ ਹੈ ਤਾਂ ਅੱਗੇ ਉਹਦੇ ਤੇ ਤਫਤੀਸ਼ ਕਰਨ ਦੇ ਮਸਲੇ ਤੇ ਜਾਂ ਹੋਰ ਉਹ ਤੋਂ ਹੋਰ ਚੀਜ਼ਾਂ ਲੈਣ ਵਾਸਤੇ ਉਸ ਕੇਸ ਬਦਲੇ ਤਾਂ ਪੁਲਿਸ ਕਿਸੇ ਮੁਲਜ਼ਮ ਨੂੰ ਗ੍ਰਿਫਤਾਰ ਕਰਦੀ ਹੈ। ਉਹ ਗ੍ਰਿਫਤਾਰ ਕਰਕੇ ਉਹਨਾਂ ਨੇ ਵੱਖ-ਵੱਖ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ, ਉਹਨਾਂ ਗੱਲਾਂ ਬਾਤਾਂ ਕਰਨੀਆਂ ਨੇ ਮੁਲਜ਼ਮ ਨਾਲ, ਤਾਂ ਜੋ ਕੇਸ ਦੀ ਤਹਿ ਤੱਕ ਜਾ ਕੇ ਇੱਕ ਸਹੀ ਤਫਤੀਸ਼ ਕੀਤੀ ਜਾ ਸਕੇ। ਜਿਹੜੀ ਰਹੀ ਗੱਲ ਹਿਰਾਸਤ ਦੀ, ਹਿਰਾਸਤ ਵੀ ਨਾ ਦੋ ਤਰੀਕੇ ਦੀ ਹੁੰਦੀ ਹੈ। ਇੱਕ ਜਿਵੇਂ ਆਪਾਂ ਦੇਖਦੇ ਹਾਂ ਕਿ ਆਪਣੇ ਪੁਰਾਣੇ ਸਮੇਂ ਯੂਆਪਾ ਵਰਗੇ ਕਾਨੂੰਨ ਸੀ, ਇੱਕ ਹਿਰਾਸਤ ਉਹਨਾਂ 'ਚ ਹੁੰਦੀ ਹੈ। ਇਹ ਜਿਹੜੇ ਉਹ ਲੋਕ ਹੁੰਦੇ ਨੇ ਜਿਹੜੇ ਹਿਰਾਸਤ 'ਚ ਜਾਂਦੇ ਨੇ ਯੂਆਪਾ ਵਰਗੇ ਕਾਨੂੰਨਾਂ ਦੇ ਵਿੱਚ, ਉਹ ਇਹ ਹੁੰਦੀ ਕਿ ਜਿਹੜੇ ਬੰਦੇ ਸਮਾਜ ਲਈ ਸੋਸ਼ਲ ਐਲੀਮੈਂਟ ਇਹੋ ਜਿਹੇ ਨੇ ਕਿ ਸਮਾਜ 'ਚ ਰਹਿ ਕੇ ਆਪਣਾ ਬਹੁਤ ਸਮਾਜ ਦਾ ਨੁਕਸਾਨ ਕਰਦੇ ਨੇ, ਤਾਂ ਉਹਨਾਂ ਨੂੰ ਸਰਕਾਰ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਦੇ ਤੌਰ ਤੇ ਇੱਕ ਅਣਮਿੱਥੇ ਸਮੇਂ ਲਈ ਡਿਟੇਨ ਕਰ ਦਿੰਦੀ ਹੈ। ਫਿਰ ਉਹਦੇ ਉੱਤੇ ਵੱਖ-ਵੱਖ ਉਵੇਂ ਕਾਨੂੰਨੀ ਪ੍ਰੋਵੀਜ਼ਨਾਂ ਤੇ ਚੱਲਦਾ, ਕਿੰਨਾ ਟਾਈਮ ਉਹਨੂੰ ਰੱਖ ਸਕਦੇ ਆ, ਉਹ ਵੱਖ-ਵੱਖ ਉਹਦੇ ਕਾਨੂੰਨੀ ਪ੍ਰੋਵੀਜ਼ਨਾਂ ਹੈਗੀਆਂ ਨੇ। ਇੱਕ ਹੁੰਦੀ ਹੈ ਹਿਰਾਸਤ ਥੋੜ੍ਹੇ ਸਮੇਂ ਲਈ, ਜਿਵੇਂ ਆਪਾਂ ਦੇਖਦੇ ਹਾਂ ਕਿ ਬੜੀਆਂ ਪੋਲੀਟੀਕਲ ਪਾਰਟੀਆਂ ਐਕਸ਼ਨ ਕਰਦੀਆਂ ਨੇ, ਜਾਂ ਪਿਛਲੇ ਦਿਨਾਂ 'ਚ ਆਪਾਂ ਪੰਜਾਬ ਦੇ ਵਿੱਚ ਦੇਖਿਆ ਕਿ ਕਿਸਾਨੀ ਅੰਦੋਲਨ ਦੇ ਦਿਨਾਂ ਦੇ ਵਿੱਚ ਤਾਂ ਬੜੇ ਕਿਸਾਨ ਲੀਡਰਾਂ ਨੂੰ ਵੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਸੀ, ਵੱਖ-ਵੱਖ ਉਹਨਾਂ ਦੀ ਹਿਮਾਇਤ ਕਰਦੇ ਲੀਡਰਾਂ ਨੂੰ ਵੀ ਘਰ 'ਚ ਨਜ਼ਰਬੰਦ ਕੀਤਾ ਜਾਂਦਾ ਸੀ। ਤਾਂ ਉਹ ਇੱਕ ਥੋੜ੍ਹੇ ਸਮੇਂ ਲਈ ਕੀਤਾ ਜਾਂਦਾ ਕਿ ਉਹਦੇ ਪਹਿਲੂ ਵੀ ਵੱਖ-ਵੱਖ ਹੁੰਦੇ ਨੇ ਕਿ ਜਦੋਂ ਕੋਈ ਧਰਨਾ ਇੱਕ ਇਹੋ ਜਿਹਾ ਰੂਪ ਧਾਰਨ ਕਰ ਲੇ ਕਿ ਜਿੱਥੇ ਉੱਥੇ ਬਹੁਤ ਵੱਡਾ ਇਕੱਠ ਹੈ, ਉੱਥੇ ਕੋਈ ਨਾ ਕੋਈ ਧਰਨਿਆਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਹ ਵੀ ਇੱਕ ਪਹਿਲੂ ਦੇਖ ਕੇ ਆਉਂਦਾ ਕਿ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ ਤਾਂ ਕਿਤੇ ਨਾ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਕਰ ਦੇਣ। ਤਾਂ ਜਿਹੜੀ ਪਬਲਿਕ ਹੈ, ਪਬਲਿਕ ਪਲੱਸ ਪਬਲਿਕ ਪ੍ਰਾਪਰਟੀ, ਇਹਨਾਂ ਸਾਰਿਆਂ ਨੂੰ ਸੁਰੱਖਿਅਤ ਕਰਨ ਲਈ ਤਾਂ ਉਹਨਾਂ ਨੂੰ ਜਿਹੜੀ ਹੈ ਕਿ ਪੁਲਿਸ ਹੈ ਉਹ ਥੋੜ੍ਹੇ ਟਾਈਮ ਲਈ ਹਿਰਾਸਤ 'ਚ ਲੈਂਦੀ ਹੈ। ਉਹ ਤੁਹਾਡੇ ਘਰ 'ਚ ਵੀ ਆ ਜਾਂਦਾ, ਉਹ ਜੋ ਤੁਸੀਂ ਕਿਸੇ ਆਪਾਂ ਦੇਖਦੇ ਹਾਂ ਕਿ ਘਰੇ ਵੀ ਕੋਈ ਧਰਨੇ ਵਾਲੀ ਜਗ੍ਹਾ ਤੇ ਜਾ ਰਹੇ, ਉਹ ਤੋਂ ਪਹਿਲਾਂ ਰੋਕ ਕੇ ਨਜ਼ਰ ਕਰ ਲੈਂਦੇ ਨੇ, ਉਹ ਕਿਵੇਂ ਕਿਸੇ ਹੋਰ ਵੱਖ-ਵੱਖ ਤਰੀਕੇ ਨਾਲ ਕਰ ਲੈਂਦੇ। ਇਹ ਦੋਹਾਂ 'ਚ ਫਰਕ ਹੈ।
ਜਦੋਂ ਪੁਲਿਸ ਕਿਸੇ ਬੰਦੇ ਨੂੰ ਗ੍ਰਿਫਤਾਰ ਕਰਨ ਜਾਂਦੀ ਆ, ਉਹਦੇ ਘਰੇ ਰੇਡ ਕਰਦੀ ਆ ਜਾਂ ਗ੍ਰਿਫਤਾਰ ਕਰਨ ਜਾਂਦੀ ਆ, ਤਾਂ ਗ੍ਰਿਫਤਾਰ ਕਰਨ ਸਮੇਂ ਕਿਹੜੀਆਂ ਉਹ ਸ਼ਰਤਾਂ ਨੇ ਜਿਹੜੀਆਂ ਪੁਲਿਸ ਤੇ ਲਾਗੂ ਹੁੰਦੀਆਂ ਨੇ?
ਅਮੂਮਨ ਤੌਰ ਤੇ 50 ਤੋਂ 70% ਲੋਕਾਂ ਨੂੰ ਇਸ ਬਾਰੇ ਨਹੀਂ ਪਤਾ ਕਿ ਸਾਡੇ ਹੱਕ ਕੀ ਨੇ, ਤੇ ਇਹੀ ਇੱਕ ਵੱਡਾ ਕਾਰਨ ਹੈ ਕਿ ਬਹੁਤ ਲੋਕ ਤੰਗ ਵੀ ਹੁੰਦੇ ਨੇ, ਪਰੇਸ਼ਾਨ ਵੀ ਹੁੰਦੇ ਨੇ। ਇਹੀ ਇੱਕ ਵੱਡਾ ਕਾਰਨ ਹੈ ਕਿ ਕਈ ਵਾਰੀ ਕੇਸ ਬਹੁਤ ਲੰਬੇ ਸਮੇਂ ਤੇ ਵੀ ਜਾਂਦੇ ਨੇ, ਤੇ ਜੇ ਲੋਕਾਂ ਨੂੰ ਇਹ ਚੀਜ਼ ਪਤਾ ਹੋਵੇ ਤਾਂ ਲੋਕ ਬਹੁਤ ਜ਼ਿਆਦਾ ਸੁਖਾਵੇਂ ਹੋ ਜਾਣ। ਜਿਹੜੀ ਰਹੀ ਗੱਲ ਕਿ ਪੁਲਿਸ ਗ੍ਰਿਫਤਾਰ ਕਦੋਂ ਕਰਦੀ ਹੈ, ਜਦੋਂ ਪੁਲਿਸ ਕੋਲੇ ਕਿਸੇ ਵੀ ਕੇਸ ਨੂੰ ਲੈ ਕੇ ਕੋਈ ਕ੍ਰੈਡੀਬਲ ਇਨਫੋਰਮੇਸ਼ਨ ਹੈ। ਕ੍ਰੈਡੀਬਲ ਇਨਫੋਰਮੇਸ਼ਨ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਮੁਖਬੀਰਾਂ ਤੋਂ ਖਬਰੀ ਮਿਲੀ ਜੀ ਵੀ ਫਲਾਣੀ ਥਾਂ ਤੋਂ ਕੋਈ ਨਸ਼ਾ ਚੱਲਿਆ ਜਾਂ ਫਲਾਣੀ ਥਾਂ ਤੋਂ ਕੋਈ ਬੰਦਾ ਕੋਈ ਵਾਰਦਾਤ ਕਰਕੇ ਚੱਲਿਆ, ਇਹਨੂੰ ਆਪਾਂ ਕ੍ਰੈਡੀਬਲ ਇਨਫੋਰਮੇਸ਼ਨ ਕਹਿ ਦਿੰਦੇ ਹਾਂ। ਜਾਂ ਕੋਈ ਕੰਪਲੇਂਟ ਆਉਂਦੀ ਹੈ, ਕੰਪਲੇਂਟ ਜਿਵੇਂ ਤੁਹਾਡੇ ਮੇਰੇ ਵਰਗੇ ਬੰਦੇ ਜਾ ਕੇ ਥਾਣੇ 'ਚ ਦਿੰਦੇ ਨੇ ਕਿ ਦੇਖੋ ਸਾਡੇ ਨਾਲ ਇਹ ਘਟਨਾ ਹੋਈ ਜਾਂ ਫਲਾਣਾ ਬੰਦਾ ਕੋਈ ਘਟਨਾ ਕਰਨ ਜਾ ਰਿਹਾ ਹੈ, ਕਿਉਂਕਿ ਸਮਾਜ ਦੇ ਵਿੱਚ ਚੰਗੇ ਲੋਕ ਵੀ ਬਹੁਤ ਨੇ ਵੀ ਜਿਹੜੇ ਕਹਿੰਦੇ ਨੇ ਯਾਰ ਵੀ ਫਲਾਣਾ ਬੰਦਾ ਕੋਈ ਦੇਖਿਆ ਉਹਨਾਂ ਨੇ ਜਾਂਦਾ ਹੋਇਆ ਵੀ ਉੱਥੇ ਜਾ ਰਿਹਾ, ਕੋਈ ਵਾਰਦਾਤ ਕਰਨ ਦੀ ਮਨਸ਼ਾ ਹੈ, ਤਾਂ ਉਹ ਵੀ ਜਾ ਕੇ ਪੁਲਿਸ ਨੂੰ ਦੱਸ ਕੇ ਆਉਂਦੇ ਨੇ। ਤੀਜੀ ਚੀਜ਼ ਦੇਖੀਏ, ਕਿਉਂਕਿ ਦੇਖੋ ਪੁਲਿਸ ਹੈ ਸੇਫਟੀ ਲਈ ਕੰਮ ਕਰਦੀ ਹੈ, ਜਿਹੜੀ ਪੁਲਿਸ ਦੀ ਟੌਪ ਮੋਸਟ ਪ੍ਰਾਇਓਰਿਟੀ ਹੈ, ਤਾਂ ਪੁਲਿਸ ਆਪ ਵੀ ਆਪਣੇ ਕੰਮ ਕਰਦੀ ਰਹਿੰਦੀ, ਤਾਂ ਉਹਨਾਂ ਨੂੰ ਰੀਜ਼ਨੇਬਲ ਸਸਪੈਂਸ਼ਨ ਮਿਲ ਜਾਂਦੀ ਹੈ। ਮੰਨ ਲਓ ਜਿਵੇਂ ਕਿਸੇ ਬੰਦੇ ਨੂੰ ਬਹੁਤ ਟਾਈਮ ਤੋਂ ਟਰੈਕ ਕਰ ਰਹੇ ਨੇ, ਹਨਾ, ਉੱਥੇ ਜਦੋਂ ਕੋਈ ਉਹਨਾਂ ਨੂੰ ਰੀਜ਼ਨੇਬਲ ਸਸਪੈਂਸ਼ਨ ਮਿਲ ਜੇ, ਉਦੋਂ ਉਹ ਪੁਲਿਸ ਬਿਨਾਂ ਕਿਸੇ ਵਾਰੰਟ ਦੇ, ਤੇ ਜੇ ਉਹ ਜਿਹੜੀ ਵਾਰਦਾਤ ਹੈ ਉਹ ਕੋਗਨੀਜ਼ੇਬਲ ਆਫੈਂਸ ਹੈ, ਬਿਨਾਂ ਕਿਸੇ ਵਾਰੰਟ ਦੇ ਪੁਲਿਸ ਉਹਨਾਂ ਨੂੰ ਜਾ ਕੇ ਗ੍ਰਿਫਤਾਰ ਕਰ ਸਕਦੀ ਹੈ। ਪਰ ਪੁਲਿਸ ਨੂੰ ਗ੍ਰਿਫਤਾਰ ਕਰਨ ਲੱਗਿਆ ਖੁਦ ਨੂੰ ਬਲੀਵ ਹੋਣਾ ਚਾਹੀਦਾ ਕਿ ਇੱਕ ਲਾਅ ਦੇ ਵਿੱਚ ਵਰਡ ਹੁੰਦਾ reason to believe. Reason to believe ਹੁੰਦਾ ਕਿ ਇਸ ਤੋਂ ਉੱਤੇ ਕੁਝ ਨਹੀਂ ਹੈਗਾ, ਵੀ ਹੁਣ ਮੈਂ ਪੂਰੀ ਤਰੀਕੇ ਨਾਲ ਸਹਿਮਤ ਹਾਂ ਕਿ ਜੋ ਇਹ ਬੰਦਾ ਕਰ ਰਿਹਾ ਹੈ ਉਹ ਇੱਕ ਕੋਗਨੀਜ਼ੇਬਲ ਆਫੈਂਸ ਹੈ ਤੇ ਇਹ ਕਰਨ ਜਾ ਰਿਹਾ ਹੈ, ਜਾਂ ਕੀ ਕਹਿੰਦੇ ਨੇ ਜੇ ਇਹ ਬੰਦਾ ਇੱਥੇ ਰਹਿ ਗਿਆ ਇਸ ਵਾਰਦਾਤ ਤੋਂ ਬਾਅਦ ਇਹ ਕਾਨੂੰਨ ਨਾਲ ਛੇੜਖਾਨੀ ਕਰੂਗਾ, ਇਹ ਗਵਾਹਾਂ ਨੂੰ ਡਰਾਊਗਾ, ਧਮਕਾਊਗਾ, ਤਾਂ ਪੁਲਿਸ ਅਫਸਰ ਇੱਕ ਜਾ ਕੇ ਉੱਥੇ ਗ੍ਰਿਫਤਾਰ ਉਹਨੂੰ ਕਰਕੇ ਆਉਂਦਾ। ਹੁਣ ਰਹੀ ਗੱਲ ਗ੍ਰਿਫਤਾਰ, ਜਿਹੜਾ ਬੰਦਾ ਗ੍ਰਿਫਤਾਰ ਹੋ ਰਿਹਾ ਯਾਨੀ ਕਿ ਦੋਸ਼ੀ, ਉਹਦੇ ਕੀ ਕੀ ਉਹਦੇ।
ਮੈਂ ਇਹ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਵੀ ਪੁਲਿਸ ਗ੍ਰਿਫਤਾਰ ਦੀਆਂ ਸ਼ਰਤਾਂ ਕੀ ਨੇ? ਜਿਵੇਂ ਕਿ ਉਹ ਸਿਵਲ 'ਚ ਜਾ ਸਕਦੇ ਆ, ਕਿ ਉਹਨੂੰ ਕੀ FIR ਦੀ ਕਾਪੀ ਉੱਥੇ ਦਿਖਾਉਣੀ ਪਏਗੀ, ਉਹ ਗੁਨਾਹ ਜਿਹੜਾ ਕੋਈ ਕ੍ਰਾਈਮ ਆ ਉਹਨੂੰ ਦੱਸਣਾ ਕਿ ਆਹ, ਹੋਰ ਕੀ ਕੀ ਮਤਲਬ ਕਿ ਸ਼ਰਤਾਂ ਕੀ ਨੇ ਗ੍ਰਿਫਤਾਰੀ ਦੀਆਂ?
ਜਿਵੇਂ ਜਿਵੇਂ ਨਾ ਸਮਾਜ ਵੱਧਦਾ ਰਹਿੰਦਾ ਉਵੇਂ ਉਵੇਂ ਚੀਜ਼ਾਂ ਦੀ ਡਿਵੈਲਪਮੈਂਟ ਹੁੰਦੀਆਂ ਨੇ। ਉਹ ਚਾਹੇ ਕੋਈ ਆਮ ਫੇਸ ਹੈ, ਉਹ ਭਾਵੇਂ ਮੈਡੀਕਲ ਲਾਈਨ ਲਾ ਲਓ, ਉਹ ਚਾਹੇ ਆਪਣੀ ਜਰਨਲਿਜ਼ਮ ਲਾਈਨ ਲਾ ਲਓ, ਉਹ ਚਾਹੇ ਆਪਣੀ ਲੀਗਲ ਫੀਲਡ ਲਾ ਲਓ, ਹਰੇਕ ਚੀਜ਼ ਡਿਵੈਲਪਮੈਂਟਸ ਹੁੰਦੀਆਂ ਰਹਿੰਦੀਆਂ ਨੇ। ਇਸ ਚੀਜ਼ ਨੂੰ ਲੈ ਕੇ ਸੁਪਰੀਮ ਕੋਰਟ ਬਹੁਤ ਜ਼ਿਆਦਾ ਸੰਦਿਗਧ ਸੀ ਤੇ ਇਹਨਾਂ ਨੇ ਇਸ 'ਤੇ ਵਰਕ ਕੀਤਾ ਸੀ। ਇੱਕ ਡੀਕੇ ਬਾਸੂ ਕਰਕੇ ਜੱਜਮੈਂਟ ਆਈ ਸੀ ਸਟੇਟ ਆਫ ਵੈਸਟ ਬੰਗਾਲ। ਉਹ ਇੰਨੀ ਕੁ ਇੰਪੋਰਟੈਂਟ ਜੱਜਮੈਂਟ ਸੀਗੀ ਕਿ ਅੱਜ ਵੀ ਤੁਸੀਂ ਮੰਨ ਲਓ ਜੇ ਕਈ ਪੁਲਿਸ ਥਾਣਿਆਂ ਦੀ ਜੱਜਮੈਂਟ ਉਹ ਖੋਲ੍ਹਦੇ ਹੋ ਜੇ ਵੈਬਸਾਈਟ, ਤਾਂ ਉੱਥੋਂ ਬਕਾਇਦਾ ਤੁਹਾਨੂੰ ਡਾਇਰੈਕਸ਼ਨਸ ਦਿਖੀਆਂ ਮਿਲਣਗੀਆਂ ਕਿ ਜੀ ਡੀਕੇ ਬਾਸੂ ਦੀਆਂ ਜੱਜਮੈਂਟਸ ਕੀ ਸੀ। ਉਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਅਟਮੋਸਟ ਗਾਈਡਲਾਈਨ ਸੀ ਉਹ ਇਹੀ ਸੀਗੀ ਕਿ ਇੱਕ ਪੁਲਿਸ ਵਾਲਾ ਚੰਗੀ ਵਰਦੀ ਪਾ ਕੇ, ਚੰਗੀ ਉਹਦੇ ਨਾਮ ਦੀ ਉਹਤੇ ਟੈਗ ਲੱਗੀ ਹੋਣੀ ਚਾਹੀਦੀ ਜਿੱਥੋਂ ਨਾਮ ਪੜ੍ਹਿਆ ਜਾਵੇ। ਤੁਸੀਂ ਅਮੂਮਨ ਵੀ ਵੇਖਿਆ ਹੋਊਗਾ ਪੁਲਿਸ ਵਾਲਿਆਂ ਦੇ ਜਿਹੜੀ ਟੈਗ ਲੱਗਿਆ ਹੁੰਦਾ ਉਹਦੇ ਦੋ ਭਾਸ਼ਾ 'ਚ ਨਾਮ ਲਿਖਿਆ ਹੁੰਦਾ, ਇੱਕ ਪੰਜਾਬੀ ਦੇ ਵਿੱਚ, ਇੱਕ ਅੰਗਰੇਜ਼ੀ ਦੇ ਵਿੱਚ, ਕਿਉਂਕਿ ਆਪਣੀ ਮੇਨ ਭਾਸ਼ਾ ਪੰਜਾਬੀ ਤਾਂ ਉੱਪਰ ਪੰਜਾਬੀ 'ਚ ਲਿਖਿਆ ਹੁੰਦਾ, ਨੀਚੇ ਇੰਗਲਿਸ਼ 'ਚ ਲਿਖਿਆ ਹੁੰਦਾ, ਤਾਂ ਉਹ ਲਿਖਿਆ ਹੋਣਾ ਚਾਹੀਦਾ। ਦੂਜਾ, ਜਾਂਦੇ ਉਹਨੂੰ ਉਹਦੇ ਗਰਾਊਂਡਸ ਆਫ ਅਰੈਸਟ ਦੱਸਣੇ ਨੇ ਵੀ ਤੈਨੂੰ ਅਸੀਂ ਕਿਉਂ ਅਰੈਸਟ ਕਰ ਰਹੇ ਹਾਂ। ਹੁਣ ਇਹ ਇਕੱਲਾ ਇਹ ਜਿਹੜਾ ਗਰਾਊਂਡਸ ਆਫ ਅਰੈਸਟ ਹੈ ਨਾ, ਇਹ ਡੀਕੇ ਬਾਸੂ ਤੱਕ ਸੀਮਿਤ ਨਹੀਂ ਹੈਗਾ, ਇਹ ਆਪਣਾ ਫੰਡਾਮੈਂਟਲ ਰਾਈਟ ਵੀ ਆਰਟੀਕਲ 22 ਦੇ ਵਿੱਚ ਕਿ ਮੈਂ ਜਾਣਨ ਦਾ ਅਧਿਕਾਰ ਰੱਖਦਾ ਵੀ ਤੁਸੀਂ ਮੈਨੂੰ ਗ੍ਰਿਫਤਾਰ ਕਿਉਂ ਕਰ ਰਹੇ ਹੋ, ਮੈਂ ਕੀ ਕੀਤਾ। ਉਹਦਾ ਰੀਜ਼ਨ ਵੀ ਇੱਕ ਇਹੀ ਹੈ ਕਿ ਜੇ ਮੈਨੂੰ ਪਤਾ ਹੋਊਗਾ ਮੈਂ ਕੀ ਕੀਤਾ ਫੇਰ ਹੀ ਮੈਂ ਅੱਗੇ ਆਪਣਾ ਡਿਫੈਂਸ ਬਣਾਊਂਗਾ ਨਾ, ਫੇਰ ਹੀ ਮੈਂ ਅੱਗੇ ਆਪਣੀ ਕਾਨੂੰਨੀ ਰੈਮਡੀਆਂ ਅਵੇਲ ਕਰ ਪਾਊਂਗਾ ਨਾ ਆਪਣੇ ਵਕੀਲ ਨਾਲ ਸਲਾਹ ਕਰਕੇ। ਜੇ ਮੈਨੂੰ ਪਤਾ ਹੀ ਨਹੀਂ ਕੋਈ ਮੈਨੂੰ ਕਿਉਂ ਆ ਕੇ ਚੱਕ ਰਿਹਾ ਤਾਂ ਮੈਂ ਕੀ ਕਰੂੰਗਾ ਉੱਥੇ ਜਾ ਕੇ। ਉਹ ਇੱਕ ਕਹਿੰਦੇ ਨੇ ਵੀ ਬਸ ਗਵਾਚੀ ਗਾਂ ਬੰਦਾ ਬਣ ਜਾਂਦਾ ਵੀ ਪਤਾ ਹੀ ਨਹੀਂ ਯਾਰ ਕਿਉਂ ਚੱਕਿਆ, ਐਟਲੀਸਟ ਮੈਨੂੰ ਇਨਫੋਰਮੇਸ਼ਨ ਹੋਵੇ ਉੱਥੇ। ਤੀਸਰੀ ਚੀਜ਼ ਉਹਦੇ ਵਿੱਚ ਬੜੀ ਜ਼ਰੂਰੀ ਸੀਗੀ ਕਿ ਨਾਲ ਦੀ ਨਾਲ ਤੁਸੀਂ ਉਹਨੂੰ ਇਹ ਵੀ ਦੱਸਣਾ ਕਿ ਜਿਹੜਾ ਤੇਰੇ ਵਾਲਾ ਜਿਹਦੇ ਤੁਹਾਨੂੰ ਅਸੀਂ ਅਰੈਸਟ ਕਰ ਰਹੇ ਹਾਂ ਇਹ ਬੇਲੇਬਲ ਅਫੈਂਸ ਹੈ ਕਿ ਨਾਨ ਬੇਲੇਬਲ ਅਫੈਂਸ ਹੈ। ਪਲੱਸ ਤੁਹਾਨੂੰ ਚੱਕਣ ਲੱਗੇ ਉਹ ਇਹ ਵੀ ਦੱਸਣਗੇ ਕਿ ਤੁਸੀਂ ਆਪਦੇ ਵਕੀਲ ਨਾਲ ਵੀ ਸਲਾਹ ਕਰ ਸਕਦੇ ਹੋ, ਆਪਦੇ ਵਕੀਲ ਨਾਲ ਵੀ ਸਲਾਹ ਕਰੋ। ਪਲੱਸ ਉੱਥੇ ਤੁਸੀਂ ਇੱਕ ਵਿਟਨੈਸ ਦੀ ਉਹ ਕਰਨੀ ਹੈ, ਮੌਕੇ 'ਤੇ ਤੁਸੀਂ ਮੀਮੋ ਬਣਾਉਣਾ, ਅਰੈਸਟ ਮੀਮੋ। ਅਰੈਸਟ ਮੀਮੋ ਬਣਾ ਕੇ ਇੱਕ ਤੁਸੀਂ ਗਵਾਹ ਦੇ ਉੱਥੇ ਸਾਈਨ ਕਰਾਉਣੇ ਨੇ। ਉਹ ਗਵਾਹ ਇੱਕ ਭਾਵੇਂ ਤੁਹਾਡੇ ਘਰ 'ਚੋਂ ਕੋਈ ਹੋਵੇ, ਭਾਵੇਂ ਕੋਈ ਗਲੀ ਦਾ ਮੋਹਤਬਰ ਬੰਦਾ ਹੋਵੇ, ਜਿਵੇਂ ਆਪਾਂ ਸ਼ਹਿਰਾਂ 'ਚ MC ਦੇਖ ਲੈਂਦੇ ਹਾਂ, ਪਿੰਡਾਂ 'ਚ ਨੰਬਰਦਾਰ ਸਰਪੰਚ ਦੇਖ ਲੈਂਦੇ ਹਾਂ, ਉਹਨਾਂ ਦੇ ਮੌਕੇ 'ਤੇ। ਪਲੱਸ ਉਹ ਜਿਹੜਾ ਅਰੈਸਟ ਮੀਮੋ ਹੈ ਉਹ ਨਾਲ ਇੱਕ ਦੋਸ਼ੀ ਵੱਲੋਂ ਮੌਕੇ 'ਤੇ ਕਾਊਂਟਰ ਸਾਈਨ ਕੀਤਾ ਜਾਊਗਾ। ਇਹ ਮੇਨ ਉਹਦੇ ਵਿੱਚ ਸਾਰੀਆਂ ਜੱਜਮੈਂਟਾਂ ਸੀ ਤੇ ਉਸ ਚੀਜ਼ ਦਾ ਸਰਕਾਰ ਦੇ ਵੀ ਇੰਨਾ ਕੁ ਪ੍ਰਭਾਵ ਪਿਆ ਸੀ ਕਿ 2008 ਦੇ ਵਿੱਚ ਇੱਕ ਕ੍ਰਿਮੀਨਲ ਅਮੈਂਡਮੈਂਟ ਐਕਟ ਆਇਆ ਸੀ, ਉਹਨੂੰ ਸਾਰਾ ਸੈਕਸ਼ਨ 41A, 41B, 41C ਐਂ ਉਹਦੇ 'ਚ ਅਮੈਂਡਮੈਂਟ ਲੈ ਕੇ ਪੂਰਾ ਕਾਨੂੰਨ ਦਾ ਰੂਪ ਦਿੱਤਾ ਸੀ ਉਹਨਾਂ ਸਾਰੀਆਂ ਜੱਜਮੈਂਟਾਂ ਨੂੰ। ਤਾਂ ਇਹ ਬਹੁਤ ਜ਼ਰੂਰੀ ਹੈ, ਜੇ ਕਿਤੇ ਇਹ ਚੀਜ਼ਾਂ ਨਹੀਂ ਮੈਮ ਹੈਗੀਆਂ ਤਾਂ ਇੱਕ ਕਹਿ ਸਕਦੇ ਕਿ ਅਰੈਸਟ ਉਹ ਇਲੀਗਲ ਅਰੈਸਟ ਹੈ, ਉਹਦੇ ਕੋਈ ਮਾਇਨੇ ਨਹੀਂ ਹੈਗੇ। ਜੇ ਤੁਹਾਡੇ ਨਾਲ ਕਦੇ ਇਹ ਚੀਜ਼ ਹੁੰਦੀ ਹੈ, ਤੁਸੀਂ ਆਪਣਾ ਵਕੀਲ ਸਾਹਿਬ ਨਾਲ ਸੰਪਰਕ ਕਰਕੇ ਆਪਦਾ ਹਾਈ ਕੋਰਟ ਜਾਓ, ਆਪਦੀ ਰੈਮੇਡੀਜ਼ ਅਵੇਲ ਕਰੋ ਜੇ ਇਹ ਚੀਜ਼ਾਂ ਨਹੀਂ ਪੂਰੀਆਂ ਹੋ ਰਹੀਆਂ।
ਜੀ, ਪਰ ਉਹ ਤਾਂ ਦੇਖਿਆ ਨਾ ਆਪਾਂ, ਜਿਵੇਂ ਹੁਣ ਪੁਲਿਸ ਜਦੋਂ ਕਿਸੇ ਨੂੰ ਰੇਡ ਕਰਨਾ, ਹੁਣ ਆਪਾਂ ਮਾਲੀ ਸਾਹਿਬ ਵਾਲੇ 'ਚ ਵੀ ਦੇਖਿਆ, ਕਿਉਂਕਿ ਵੱਡੇ ਕੇਸ ਆ ਦੋ ਪਿਛਲੇ ਟਾਈਮ ਦੇ, ਤੇ ਉਹ ਮਜੀਠੀਆ ਵਾਲੇ 'ਚ ਵੀ ਸੀ, ਉਹ ਵਾਰ-ਵਾਰ ਕਹਿ ਰਿਹਾ ਮਜੀਠੀਆ ਕਿ ਤੁਹਾਡੀ ਵਰਦੀ ਕਿੱਥੇ ਆ, ਯੂਨੀਫਾਰਮ ਤੁਹਾਡੀ ਕਿੱਥੇ ਆ, ਤੁਸੀਂ ਕੌਣ? ਉਹਨੂੰ ਕੱਲੇ ਕੱਲੇ ਨੂੰ ਪੁੱਛਦੇ ਨੇ ਮਜੀਠੀਆ ਕਿ ਤੂੰ ਕੌਣ ਆ, ਤੇਰਾ ਨਾਂ ਦੱਸ, ਤੁਸੀਂ ਕੌਣ ਹੋ, ਤੁਹਾਡਾ ਨਾਂ ਦੱਸੋ, ਤੁਸੀਂ ਕੌਣ, ਤੁਹਾਡਾ ਨਾਂ ਦੱਸੋ। ਕਿਉਂਕਿ ਉਹ ਨੇਮ ਪਲੇਟ ਇਸੇ ਕਰਕੇ ਤਾਂ ਹੁੰਦੀ ਆ ਕਿ ਤੁਹਾਡੀ ਆਇਡੈਂਟੀਟੀ ਰਹੇ। ਇਹ ਤਾਂ ਨਹੀਂ ਕਿ ਪੁਲਿਸ ਕਹਿ ਕੇ ਕੋਈ ਵੀ XYZ ਉੱਥੇ ਜਾ ਕੇ ਬੰਦੇ ਦੇ ਦਗੜ ਦਗੜ ਕਰਕੇ ਘਰੇ ਵੜ ਜਾਣ, ਉਹ ਇਸੇ ਕਰਕੇ ਹੁੰਦੀਆਂ ਨੇ। ਪਰ ਹੁਣ ਜੇ ਇੱਥੇ ਨੇ, ਉਹਨਾਂ ਪੁਲਿਸ ਵਾਲਿਆਂ ਨੂੰ ਚੈਲੰਜ ਕੀਤਾ ਜਾ ਸਕਦਾ ਜਿਨ੍ਹਾਂ ਨੇ ਮਾਲੀ ਨੂੰ ਗ੍ਰਿਫਤਾਰ ਕੀਤਾ ਜਾਂ ਮਜੀਠੀਆ ਨੂੰ ਗ੍ਰਿਫਤਾਰ ਕੀਤਾ?
ਦੇਖੋ, ਚੈਲੰਜ ਕੀਤਾ ਜਾ ਸਕਦਾ, ਬਿਲਕੁਲ ਸਹੀ ਹੋ ਤੁਸੀਂ। ਜੇ ਗੱਲ ਮਜੀਠੀਆ ਸਾਹਿਬ ਵਾਲੇ ਕੇਸ ਦੀ ਕਰੀਏ ਨਾ, ਤਾਂ ਉਹ ਵਿਜੀਲੈਂਸ ਦਾ ਪਰਚਾ ਸੀ ਤੇ ਵਿਜੀਲੈਂਸ ਦੀ ਆਪਾਂ ਮੋਨਨ ਤੌਰ ਤੇ ਦੇਖਦੇ ਹਾਂ ਵਰਦੀ ਕੋਈ ਹੁੰਦੀ ਨਹੀਂ, ਪਰ ਉਸੇ ਦੇ ਨਾਲ ਜੇ ਉਹਨਾਂ ਦੀ ਵਰਦੀ ਹੈ ਨਹੀਂ, ਉਹ ਆਪਣੀ ਸਰਕਾਰੀ ਆਈਡੀ ਉੱਥੇ ਦਿਖਾਉਣ ਦੇ ਪਾਬੰਦ ਨੇ ਵੀ ਤੁਹਾਨੂੰ ਅਸੀਂ ਅਰੈਸਟ ਕਰਨ ਆਏ ਹਾਂ, ਮੈਂ ਫਲਾਣਾ ਅਫਸਰ ਹਾਂ, ਮੈਂ ਤੁਹਾਨੂੰ ਅਰੈਸਟ ਕਰਨ ਆਇਆ, ਮੇਰੇ ਕੋਲ ਆ ਪਾਵਰ ਹੈ, ਆਹ ਤੁਹਾਡੇ ਖਿਲਾਫ FIR ਸੀ, ਆਹ ਗਰਾਊਂਡ ਨੇ, ਤੁਹਾਡੇ ਤੋਂ ਇਹ ਅਸੀਂ ਕੁਝ ਪੁੱਛਣਾ, ਤੁਸੀਂ ਚੱਲੋ ਸਾਡਾ ਸਾਥ ਦਿਓ, ਅਸੀਂ ਤਾਂ ਤੁਹਾਨੂੰ ਫੜਨਾ। ਉਹ ਉਹਨਾਂ ਨੂੰ ਦੱਸਣਾ ਬਹੁਤ ਲਾਜ਼ਮੀ ਹੈ। ਤੇ ਤਾਂਹੀਓ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਇਹ ਚੀਜ਼ਾਂ ਹਾਈ ਕੋਰਟ ਦੇ ਵਿੱਚ ਜਾ ਕੇ ਕਲੈਸ਼ ਕਰਦੀਆਂ ਨੇ।
ਮਤਲਬ ਮੈਂ ਐਡਵੋਕੇਟ ਸਾਹਿਬ ਇਹ ਸਮਝਣਾ ਚਾਹੁੰਦਾ ਵੀ ਇੱਕ ਚੀਜ਼ ਤੇ ਬਹੁਤ ਕਲੀਅਰ ਆ, ਜਦੋਂ ਪੁਲਿਸ ਕਿਸੇ ਨੂੰ ਘਰੇ ਗ੍ਰਿਫਤਾਰ ਕਰਨ ਜਾਂਦੀ ਆ, ਇਹ ਤੇ ਯਕੀਨਨ ਆ ਕਿ ਉਹਨੂੰ FIR ਦਿਖਾਉਣੀ ਹੀ ਪਏਗੀ।
ਬਿਲਕੁਲ ਜੀ ਬਿਲਕੁਲ, ਉਹਨੂੰ ਦਿਖਾਣੀ ਵੀ ਪਏਗੀ, ਉਹਨੂੰ ਦੇਣੀ ਵੀ ਪਏਗੀ ਇੱਕ ਕਾਪੀ। ਦੋਸ਼ੀ ਦਾ ਹੱਕ ਹੈ, ਉਹ free of cost copy police provide ਕਰੇਗੀ ਉਹਨੂੰ ਵੀ ਤੇਰੇ ਖਿਲਾਫ FIR ਸੀ, ਉਹਨੂੰ ਦੇਗੀ। ਆਪਾਂ ਕਚਹਿਰੀਆਂ 'ਚ ਵੀ ਦੇਖਦੇ, ਜਦੋਂ ਚਲਾਨ ਪੇਸ਼ ਹੁੰਦਾ, ਇੱਕ ਪੂਰੀ ਚਲਾਨ ਦੀ ਕਾਪੀ ਫ੍ਰੀ ਆਫ ਕੋਸਟ ਦੋਸ਼ੀ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਕਿਉਂਕਿ ਆਪਣੇ ਇੱਕ ਹੋਰ ਫੰਡਾਮੈਂਟਲ ਅਧਿਕਾਰ ਹੈ ਕਿ ਆਪਾਂ ਕਿਸੇ ਮੁਲਜ਼ਮ ਨੂੰ ਨਾ ਫੋਰਸ ਨਹੀਂ ਕਰ ਸਕਦੇ ਕਿ ਤੂੰ ਆਪਦੇ ਖਿਲਾਫ ਆਪ ਗਵਾਹੀ ਦੇ। ਪੁਲਿਸ ਨੇ ਸਟੇਟ ਕੰਪਲੇਨੈਂਟ ਨੇ ਕੰਪਲੇਂਟ ਦਿੱਤੀ, ਸਟੇਟ ਅੱਗੇ ਆਈ ਕਿ ਜੀ ਅਸੀਂ ਸੋਸ਼ਲ ਐਲੀਮੈਂਟਸ ਨੇ, ਇਹਨਾਂ ਨੂੰ ਅਸੀਂ ਅੰਦਰ ਕਰਨਾ ਚਾਹੁੰਦੇ ਹਾਂ। ਪਲੱਸ ਜਿਹੜਾ ਮੁਲਜ਼ਮ ਹੈ ਉਹ ਪੂਰਾ ਅਧਿਕਾਰ ਹੈ ਉਹਦੇ ਵਿੱਚ ਰੱਖਦਾ ਕਿ ਨਹੀਂ, ਮੈਨੂੰ ਦੱਸੋ ਮੇਰੇ ਖਿਲਾਫ ਕੀ ਸਬੂਤ ਆਏ ਨੇ, ਮੈਂ ਉਹਨਾਂ ਨੂੰ ਅੱਗੇ ਰਿਬਟ ਕਰਾਂ। ਜੇ ਉਹਦੇ ਕੋਲ ਕੁਝ ਨਹੀਂ ਹੋਊਗਾ, ਰਿਬਟ ਕਿਵੇਂ ਕਰੇਗਾ? ਤਾਂ ਹੀ ਉਹ ਤੁਸੀਂ ਦੇਖਦੇ ਹੋ ਕਿ ਹਰੇਕ FIR ਦਾ ਉਹਨਾਂ ਦੀ ਵੈਬਸਾਈਟ ਦੇ ਉੱਤੇ ਵੀ ਅਪਲੋਡ ਹੋਣਾ ਬਹੁਤ ਲਾਜ਼ਮੀ ਹੈ। ਇਕੱਲੀ ਦੇਣੀ ਨਹੀਂ, ਸਮਝਾਉਣੀ ਨਹੀਂ, ਜੇ ਉੱਥੇ ਕਿਤੇ ਅਨਪੜ੍ਹ ਹੈ ਬੰਦਾ, ਉਹਨੂੰ ਪੜ੍ਹ ਕੇ ਸੁਣਾਉਣ ਸਮਝਾਉਣ ਦੇ ਵੀ ਪਾਬੰਦ ਨੇ ਵੀ ਤੇਰੇ ਖਿਲਾਫ ਇਹ FIR ਆਈ ਹੈ, ਫਲਾਣੇ ਨੇ ਦਿੱਤੀ ਹੈ ਤੇ ਇਹਦੇ 'ਚ ਅਸੀਂ ਤੁਹਾਨੂੰ ਅਰੈਸਟ ਕਰਨ ਆਏ ਹਾਂ।
ਜੀ। ਅੱਛਾ ਐਡਵੋਕੇਟ ਸਾਹਿਬ, ਇੱਕ ਤਾਂ ਇਹ ਤਾਂ ਹੋ ਗਏ ਘਰੇ ਜਾ ਕੇ ਬੰਦੇ ਨੂੰ ਅਰੈਸਟ ਕਰਨਾ। ਇੱਕ ਬਹੁਤ ਸਾਰੇ ਕੇਸਾਂ ਦੇ ਵਿੱਚ ਤਾਂ ਪੁਲਿਸ ਥਾਣਿਓਂ ਫੋਨ ਕਰ ਦਿੰਦੀ ਆ ਬੰਦੇ ਨੂੰ ਕਿ ਭਾਈ ਆਓ ਥਾਣੇ ਆਓ, ਤੁਹਾਡੇ ਖਿਲਾਫ ਕੋਈ ਕਿਸੇ ਨੇ ਦਰਖਾਸਤ ਦਿੱਤੀ ਆ, ਤੁਹਾਡੇ ਖਿਲਾਫ ਕੋਈ ਸ਼ਿਕਾਇਤ ਆਈ ਆ। ਕੀ ਪੁਲਿਸ ਥਾਣਿਓਂ ਫੋਨ ਕਰਕੇ ਬੰਦੇ ਨੂੰ ਉਹ ਬੁਲਾ ਸਕਦੀ ਆ ਕਾਨੂੰਨਨ?
ਦੇਖੋ, ਜੇ ਤਾਂ ਹੁਣ ਕਿਸੇ ਨੇ ਕੋਈ ਕੰਪਲੇਂਟ ਦਿੱਤੀ ਹੈ, ਅਮੂਮਨ ਜਿਹੜਾ ਇਹਦਾ ਸਹੀ ਇਹਦਾ ਪ੍ਰੋਸੈਸ ਕੀ, ਉਹ ਕੀ ਹੁੰਦਾ, ਮੰਨ ਲਓ ਕਿਸੇ ਨੇ ਕੰਪਲੇਨੈਂਟ ਨੇ ਆਪਣੀ ਥਾਣਾ SHO ਨੂੰ ਕੰਪਲੇਂਟ ਦਿੱਤੀ, ਉਹ ਉਹਦੇ ਵਿੱਚ ਜਿਹੜੇ ਉਹ ਮਾਰਕ ਕਰਕੇ ਆਪਦੇ ਕਿਸੇ ਥੱਲੜੇ ਅਫਸਰ ਨੂੰ ਫੜਾਉਂਦੇ ਨੇ ਵੀ ਇਹਤੇ ਤਫਤੀਸ਼ ਕਰੋ, ਉਹ 'ਤੇ ਫਿਰ ਅੱਗੇ ਇਨਕੁਆਇਰੀ ਚੱਲਦੀ ਹੈ। ਜਾਂ ਜਿਹੜਾ ਜ਼ਿਆਦਾਤਰ ਕਾਰਨਾਂ ਦੇ ਵਿੱਚ ਹੁੰਦਾ, ਉਹ ਇਹ ਹੁੰਦਾ ਕਿ SSP ਸਾਹਿਬ ਕੋਲੇ ਕੰਪਲੇਂਟ ਗਈ, ਉਹ ਮਾਰਕ ਹੋ ਕੇ ਥਾਣੇ ਦੇ ਵਿੱਚ ਆਈ, ਉਸ ਤੋਂ ਬਾਅਦ ਉਹਦੇ ਤਫਤੀਸ਼ ਸ਼ੁਰੂ ਹੁੰਦੀ। ਤਾਂ ਕਿਤੇ ਫੋਨ ਤਾਂ ਦੇਖੋ ਕਰਦੇ ਨੇ, ਪਰ ਜੇ ਕਿਸੇ ਨੂੰ ਸਿੱਧਾ ਫੋਨ ਆਉਂਦਾ ਥਾਣੇ ਦੇ ਵਿੱਚੋਂ, ਤਾਂ ਉਹ ਉਹਨੂੰ ਇਹ ਕਹਿ ਸਕਦੇ ਨੇ ਕਿ ਪੁਲਿਸ ਵਾਲੇ ਨੂੰ, ਮੈਂ ਆ ਜਾਊਂਗਾ ਜੀ, ਪਰ ਮੈਨੂੰ ਤੁਸੀਂ ਪਰਵਾਨਾ ਕੱਟ ਕੇ ਦਿਓ। ਜੇ ਪਰਵਾਨੇ ਨੂੰ ਲੀਗਲ ਟਰਮਸ ਦੇ ਵਿੱਚ ਕਹੀਏ ਤਾਂ 41 ਏ ਦਾ ਨੋਟਿਸ, ਉਸ ਨੋਟਿਸ ਦੇ ਵਿੱਚ ਲਿਖਿਆ ਹੁੰਦਾ ਜੀ ਤੁਹਾਡੀ ਕਿਹਨੇ ਤੁਹਾਡੇ ਖਿਲਾਫ ਸ਼ਿਕਾਇਤ ਦਿੱਤੀ, ਕਿਹੜੇ ਸੈਕਸ਼ਨਾਂ ਦੇ ਵਿੱਚ ਦਿੱਤੀ, ਉਹਨੂੰ ਉਸ ਤੋਂ ਬਾਅਦ ਤੁਹਾਨੂੰ ਭੇਜਣਾ, ਉਹਨੂੰ ਟਾਈਮ ਦੇਣਾ 1 ਜਾਂ 2 ਦਿਨ ਦਾ, ਫਿਰ ਉਹ ਆਉਂਦਾ, ਆਪਣਾ ਡਿਫੈਂਸ ਤਿਆਰ ਕਰਕੇ ਆਪਣਾ ਉੱਥੇ ਪਹੁੰਚਦਾ। ਪਰ ਜੇ ਕੋਈ ਬਿਨਾਂ ਨੋਟਿਸ ਦੇ ਬੁਲਾ ਰਿਹਾ, ਉਹ ਬਿਲਕੁਲ ਗਲਤ ਹੈ। ਤੇ ਜੇ ਕਿਸੇ ਨੂੰ ਫੋਨ ਆਉਂਦਾ ਤਾਂ ਉਹਦੇ ਕੋਲ ਦੋ ਰੈਮੇਡੀਜ਼ ਨੇ। ਇੱਕ ਤਾਂ ਪੁਲਿਸ ਵਾਲੇ ਨੂੰ ਕਹੇ ਜੀ ਮੈਨੂੰ ਪਰਵਾਨਾ ਕੱਟ ਕੇ ਦਿਓ, ਮੈਂ ਆ ਜਾਊਂ। ਜੇ ਉਹ ਫੇਰ ਨਹੀਂ ਜਾ ਰਹੇ ਤਾਂ ਆਪਣੇ ਇਲਾਕਾ ਦੇ SSP ਸਾਹਿਬ ਕੋਲ ਜਾਵੇ ਤੇ ਉੱਥੇ ਦਰਖਾਸਤ ਦੇ ਕੇ ਆਵੇ, ਦੇਖੋ ਜੀ ਮੇਰੇ ਕੋਲ ਇਸ ਇਸ ਤਰ੍ਹਾਂ ਕਰਕੇ ਉੱਥੋਂ ਫੋਨ ਆਈ ਜਾਂਦਾ ਤੇ ਪਲੀਜ਼ ਇਸ ਮੈਟਰ ਦੇ ਵਿੱਚ ਦੇਖਿਆ ਜਾਵੇ। Because ਜੇ ਤੁਸੀਂ ਕਿਸੇ ਨੂੰ ਬਿਨਾਂ ਕਿਸੇ ਕਾਰਨ 'ਚ ਕਿਉਂ ਬੁਲਾ ਰਹੇ ਹੋ ਥਾਣੇ ਦੇ ਵਿੱਚ, ਇਹ ਵੱਡਾ ਸਵਾਲ ਵੀ ਖੜਾ ਕਰਦਾ ਤੇ ਕਿਤੇ ਨਾ ਕਿਤੇ ਇਹ ਇੱਕ ਤਰੀਕੇ ਨਾਲ ਗੈਰ ਕਾਨੂੰਨਨ ਵੀ ਹੈ ਵੀ ਕਿਉਂ ਕਿਸੇ ਨੂੰ ਤੁਸੀਂ ਥਾਣੇ ਬੁਲਾ ਰਹੇ ਹੋ, ਇਹ ਵੱਡੀ ਚੀਜ਼ ਹੈ। ਤੇ ਮੈਂ ਦਰਸ਼ਕਾਂ ਨੂੰ ਤੁਹਾਡੇ ਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਇਹਨਾਂ ਚੀਜ਼ਾਂ ਤੇ ਵੀ ਅਮੈਂਡਮੈਂਟਸ ਉਸ ਲੈਵਲ ਡਿਵੈਲਪਮੈਂਟਸ ਹੋਈਆਂ ਨੇ ਕਿ ਕਰਨਾਟਕਾ ਹਾਈ ਕੋਰਟ ਨੇ ਇੱਕ ਕੇਸ ਦੇ ਵਿੱਚ ਉਸ ਲੈਵਲ ਤੱਕ ਗਈ ਹੈ ਵੀ ਜੇ ਕੋਈ ਨੋਟਿਸ ਕੱਟਣਾ ਹੈ, ਉਹਦੇ ਉੱਤੇ ਬਕਾਇਦਾ ਕ੍ਰਾਈਮ ਦਾ ਨੰਬਰ ਹੋਣਾ ਚਾਹੀਦਾ ਹੈ, ਪਲੱਸ ਕੀ ਕਿਹੜੇ ਉਹਦੇ ਤੇ ਆਫੈਂਸ ਹੋਏ ਨੇ ਉਹ ਲਿਖਿਆ ਹੋਣਾ ਚਾਹੀਦਾ ਹੈ, ਪਲੱਸ ਉਸ ਤੋਂ ਬਾਅਦ ਉਹਦੇ ਨਾਲ ਉਹਦੀ ਕਾਪੀ ਹੋਣੀ ਚਾਹੀਦੀ ਕੰਪਲੇਂਟ ਦੀ ਜਿਹੜੀ ਗਈ ਹੈ। ਜੇ ਤਿੰਨੇ ਚੀਜ਼ਾਂ ਨਹੀਂ ਹੈਗੀਆਂ, ਭਾਵੇਂ ਪੁਲਿਸ ਨੇ ਨੋਟਿਸ ਭੇਜਿਆ ਹੋਇਆ, ਬੰਦਾ ਜਾਣ ਦਾ ਪਾਬੰਦ ਨਹੀਂ ਹੈਗਾ। ਕਰਨਾਟਕਾ ਹਾਈ ਕੋਰਟ ਦੀ ਬਹੁਤ ਵੱਡੀ ਸਟੇਟਮੈਂਟ ਆਈ ਸੀ। ਖੈਰ ਇਹ ਉਧਰਲੀ ਹਾਈ ਕੋਰਟ ਦੀ ਹੈ, ਬਟ ਇੱਕ ਬਹੁਤ ਵੱਡੀ ਇਹ ਵੈਲਿਊਏਬਲ ਜੱਜਮੈਂਟ ਹੈ।
ਮੈਂ ਪਹਿਲੀ ਗੱਲ ਤੇ ਆਉਣਾ, ਜਦੋਂ ਪੁਲਿਸ ਘਰੋਂ ਗ੍ਰਿਫਤਾਰ ਕਰਦੀ ਆ, ਤੁਸੀਂ ਪਰਵਾਨੇ ਦੀ ਗੱਲ ਕਰਤੀ, ਜਦੋਂ ਫੋਨ ਤੇ ਪੁਲਿਸ ਬੁਲਾਉਂਦੀ ਆ ਤੇ ਜਦੋਂ ਘਰੇ ਜਾਂਦੇ ਆ, ਤਾਂ ਜਿਹੜੇ ਬੰਦੇ ਪੜ੍ਹੇ ਲਿਖੇ ਹੁੰਦੇ ਆ ਜਾਂ ਜਿਨ੍ਹਾਂ ਨੂੰ ਸਮਝ ਹੁੰਦੀ ਆ ਇੰਨੀ ਕੁ, ਉਹ ਵਾਰੰਟ ਮੰਗਦੇ ਆ, ਕਹਿੰਦੇ ਵਾਰੰਟ ਦਿਖਾਓ ਜੀ। ਤਾਂ ਫਿਰ ਮੈਂ ਫਿਰ ਦੁਬਾਰਾ, ਕਿਉਂਕਿ ਇਹ ਚੀਜ਼ਾਂ ਬੀਤੀਆਂ ਨੇ, ਤੁਸੀਂ ਕਹੋਗੇ ਮੈਂ ਵਾਰੀ-ਵਾਰੀ ਉਸ ਕੇਸ ਦਾ ਜ਼ਿਕਰ ਕਰਦਾ। ਮਾਲੀ ਸਾਹਿਬ ਵਾਲੇ ਕੇਸ ਦੇ ਵਿੱਚ ਮਾਲੀ ਸਾਹਿਬ ਕਹਿੰਦੇ ਸੀ ਵਾਰੰਟ ਲਿਆਓ, ਤਾਂ ਉਹ CIA incharge ਕਹਿ ਰਹੇ ਸੀ ਵਾਰੰਟ ਦੀ ਲੋੜ ਨਹੀਂ ਹੁੰਦੀ ਜੀ। ਵਾਰੰਟ ਦੀ ਲੋੜ ਕਦੋਂ ਹੁੰਦੀ ਆ, ਕੀ ਨਹੀਂ ਹੁੰਦੀ ਕਿਸੇ ਕੇਸ ਦੇ ਵਿੱਚ? ਜੇ ਉਹ ਜਿਵੇਂ ਕਹਿ ਰਹੇ ਸੀ ਜੇ ਨਹੀਂ ਹੁੰਦੀ ਤਾਂ ਕਦੋਂ ਕਦੋਂ ਲੋੜ ਨਹੀਂ ਹੁੰਦੀ?
ਦੇਖੋ, ਜੇ ਤਾਂ ਕਿਸੇ ਦੇ ਉੱਤੇ ਕਿਸੇ ਕੋਗਨੀਜ਼ੇਬਲ ਅਫੈਂਸ ਦਾ ਪਰਚਾ ਦਰਜ ਹੋਇਆ ਹੈ।
ਕੋਗਨੀਜ਼ੇਬਲ ਮਤਲਬ ਸੀਰੀਅਸ ਕ੍ਰਾਈਮ।
ਹਾਂ, ਸੀਰੀਅਸ ਕ੍ਰਾਈਮ ਜਿਨ੍ਹਾਂ 'ਚ FIR ਦਰਜ,
ਹਾਂ, ਮਾੜਾ ਜਿਹਾ ਦਰਸ਼ਕਾਂ ਨੂੰ ਪੰਜਾਬੀ 'ਚ ਵੀ ਖੋਲ ਕੇ। ਹਾਂ,
ਜਿਨ੍ਹਾਂ 'ਚ FIR ਦਰਜ ਹੁੰਦੀ ਉਹ ਕੋਗਨੀਜ਼ੇਬਲ ਅਫੈਂਸਸ ਹੁੰਦੇ ਨੇ।
ਜੇ ਤਾਂ ਉਹਦੇ ਵਿੱਚ ਕੋਈ ਤਫਤੀਸ਼, ਕੋਈ ਉਹ ਹੈ, ਪਰਚਾ ਦਰਜ ਹੋਇਆ, ਉਹਦੇ ਤੇ ਕਿਸੇ ਵਾਰੰਟ ਦੀ ਜ਼ਰੂਰਤ ਨਹੀਂ ਹੈਗੀ, ਪੁਲਿਸ ਅਫਸਰ ਆਪ ਜਾ ਕੇ ਅਰੈਸਟ ਕਰਕੇ ਆ ਸਕਦਾ ਹੈ। ਸਿਰਫ ਜਿਹੜੀ ਮੈਂ ਤੁਹਾਨੂੰ ਸ਼ੁਰੂ 'ਚ ਦੱਸੀ, ਉਹਨੂੰ ਤਿੰਨ ਚੀਜ਼ਾਂ ਪਤਾ ਹੋਣੀ ਚਾਹੀਦੀਆਂ ਨੇ, ਜਾਂ ਕ੍ਰੈਡੀਬਲ ਇਨਫੋਰਮੇਸ਼ਨ, ਜਾਂ ਰੀਜ਼ਨੇਬਲ ਸਸਪੀਸ਼ਨ, ਜਾਂ ਕੋਈ ਕੰਪਲੇਂਟ ਲਿਖਤੀ ਆਈ ਹੋਈ ਹੈ। ਉਸ ਤੋਂ ਬਾਅਦ ਪੁਲਿਸ ਅਫਸਰ ਆਪਣੇ ਆਪ ਦੇ ਵਿੱਚ ਇੰਨਾ ਕੁ ਸਹਿਮਤ ਹੈ ਕਿ ਮੈਂ ਇਸੇ ਨਾਲ ਅੱਗੇ ਵੱਧ ਸਕਦਾ, ਤਾਂ ਉਹ ਜਾ ਕੇ ਉਹ ਆਪ ਲੈ ਕੇ ਆ ਸਕਦੇ ਨੇ। ਬਟ ਜਿਹੜੇ ਨਾਨ ਕੋਗਨੀਜ਼ੇਬਲ ਅਫੈਂਸ ਨੇ, ਉਹ 'ਚ ਵਾਰੰਟ ਦੇ ਬਿਨਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ। ਨਾਨ ਕੋਗਨੀਜ਼ੇਬਲ ਅਫੈਂਸ ਕਿਹੜੇ ਹੁੰਦੇ ਨੇ? ਜਿਹੜੇ ਵੈਸੇ ਤਾਂ ਸਿਵਲ ਨੇਚਰ ਦੇ ਹੁੰਦੇ ਨੇ, ਪਰ ਸਮਾਜ ਦੀਆਂ ਹੌਲੀ ਹੌਲੀ ਡਿਵੈਲਪਮੈਂਟਸ ਦੇਖਦੇ ਹੋਏ ਉਹਨਾਂ ਨੂੰ ਕ੍ਰਿਮੀਨਲ ਦੇ ਵਿੱਚ ਤਬਦੀਲ ਕੀਤਾ ਗਿਆ, ਉਹ ਨਾਨ ਕੋਗਨੀਜ਼ੇਬਲ ਅਫੈਂਸਸ ਹੁੰਦੇ।
ਮਤਲਬ ਘੱਟ ਸੀਰੀਅਸ ਕ੍ਰਾਈਮ ਕਹਿ ਲਈਏ।
ਘੱਟ ਸੀਰੀਅਸ ਕ੍ਰਾਈਮ ਹੋ ਗਏ ਬਿਲਕੁਲ, ਜਿਵੇਂ ਛੋਟੇ ਮੋਟੇ ਅਫੈਂਸਿਸ ਹੋ ਗਏ ਬਿਲਕੁਲ, ਉਹ ਨਾਨ ਕੋਗਨੀਜ਼ੇਬਲ, ਜਿੰਨਾ 'ਚ ਆਪਾਂ ਇਸਤਗਾਸਾ ਲਾਉਂਦੇ ਹਾਂ ਕੋਰਟ ਦੇ ਵਿੱਚ, ਉਹ ਹੁੰਦੇ ਨੇ।
ਅੱਛਾ, ਤੇ ਉਹਦੇ ਵਿੱਚ ਇਹ ਵੀ ਹੋ ਸਕਦਾ ਕਿ ਤੁਸੀਂ ਕਹਿੰਦੇ ਉਹਨਾਂ ਦੇ ਵਿੱਚ ਪੁਲਿਸ ਨੂੰ ਪਰ ਉਹਦੀ ਲੋੜ, ਵਾਰੰਟ ਦੀ ਲੋੜ ਪੈਂਦੀ ਹੀ ਪੈਂਦੀ ਆ।
ਹਾਂ, ਨਾਨ ਕੋਗਨੀਜ਼ੇਬਲ 'ਚ ਪੈਂਦੀ, ਕੋਗਨੀਜ਼ੇਬਲ 'ਚ ਨਹੀਂ ਪੈਂਦੀ ਜਿਹੜੇ ਵੱਡੇ।
ਪੈਂਦੀ ਆ। ਪਰ ਉਹਦੇ ਵਿੱਚ ਵੀ, ਕਿਉਂਕਿ ਇਹ ਸੁਣਦੇ ਆ ਕਿ ਕਾਨੂੰਨ ਦੇ ਵਿੱਚ ਕੁੰਡੀਆਂ ਬਹੁਤ ਹੁੰਦੀਆਂ ਨੇਗੀਆਂ, ਕਿ ਜਿੱਥੇ ਤੁਸੀਂ ਕਹਿੰਦੇ ਕਿ ਨਾਨ ਕੋਗਨੀਜੇਬਲ ਦੇ ਵਿੱਚ ਵਾਰੰਟ ਦੀ ਲੋੜ ਨਹੀਂ ਹੁੰਦੀ, ਕਿ ਉਹਦਾ ਵੀ ਕੋਈ ਇਹੋ ਜਿਹਾ ਕਲੌਜ਼ ਹੈਗਾ ਕਿ ਪੁਲਿਸ ਕਹਿ ਦੇ ਵੀ ਸਾਨੂੰ ਤਾਂ ਇਹ 'ਚ ਵੀ ਲੋੜ ਨਹੀਂ?
ਮੈਂ ਤੁਹਾਨੂੰ ਦੱਸਦਾ, ਪੂਰੀ CRPC, ਜੇ ਆਪਾਂ ਪੁਰਾਣੀ ਆਪਣੀ CRPC ਦੇਖੀਏ, ਚਾਹੇ ਹੁਣ ਆਪਣਾ ਨਵੇਂ ਵਾਲਾ ਸੈਕਸ਼ਨ BNS ਦੇਖੀਏ, ਕਿਤੇ ਵਰਡ ਹੈ ਨਹੀਂ ਕਿ ਪੁਲਿਸ ਸ਼ੈਲ ਅਰੈਸਟ। ਉੱਥੇ ਵਰਡ ਬੜਾ ਕਲੀਅਰ ਤੌਰ ਤੇ ਲਿਖਿਆ ਹੈ, "the police officer may arrest." ਇਹਦਾ ਮਤਲਬ ਕੀ ਹੈ ਸ਼ੈਲ ਤੇ ਮੇ ਦਾ? ਤੁਹਾਡੇ ਦਰਸ਼ਕਾਂ ਨੂੰ ਦੱਸਦਾ, ਸ਼ੈਲ ਦਾ ਮਤਲਬ ਹੁੰਦਾ ਵੀ ਤੁਸੀਂ ਇਹ ਕੰਮ ਕਰਨਾ ਹੀ ਕਰਨਾ ਹੈ। ਮੇ ਦਾ ਮਤਲਬ ਹੁੰਦਾ ਤੁਹਾਡੀ ਮਰਜ਼ੀ ਹੈ, ਤੁਸੀਂ ਕਰਨਾ ਕਿ ਨਹੀਂ ਕਰਨਾ। ਇਹਦੇ ਉੱਤੇ ਨਾ ਮੈਂ ਤੁਹਾਨੂੰ ਇੱਕ ਜੱਜਮੈਂਟ ਦਾ ਹਵਾਲਾ ਦੇਣਾ ਚਾਹੁੰਦਾ, ਅਰਨੇਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ, ਬਹੁਤ ਬਖੂਬੀ ਜੱਜਮੈਂਟ ਸੀ। ਇਹਦੇ ਵਿੱਚ ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਜਿਹੜੇ 7 ਸਾਲ ਤੋਂ ਘੱਟ ਦੇ ਆਫੈਂਸ ਨੇ, ਪਰਚੇ ਨੇ, ਉਹਨਾਂ 'ਚ ਪੁਲਿਸ ਵਾਲਿਆਂ ਨੂੰ ਕਿਹਾ ਸੀ ਪਹਿਲਾਂ ਤੁਸੀਂ ਭਾਈ ਨੋਟਿਸ ਭੇਜੋ, ਪਰਵਾਨਾ ਕੱਟ ਕੇ ਦਿਓ, ਬੁਲਾਓ ਉਹਨਾਂ ਨੂੰ, ਕਿਉਂਕਿ ਤੁਸੀਂ ਦੇਖਿਆ ਜੇਲ੍ਹਾਂ ਭਰੀਆਂ ਪਈਆਂ ਨੇ, ਬਹੁਤ ਜ਼ਿਆਦਾ ਭਰੀਆਂ ਪਈਆਂ ਨੇ। ਸਰਕਾਰ ਦਾ ਖਰਚਾ ਹੀ ਬਹੁਤ ਜ਼ਿਆਦਾ ਵਧਿਆ ਕਿ ਜੇਲ੍ਹ ਨੂੰ ਚਲਾਉਣ ਵਾਸਤੇ। ਜੇਲ੍ਹ ਇੱਕ ਜੇਲ੍ਹ ਨਹੀਂ ਹੁੰਦੀ, ਇੱਕ ਤਰੀਕੇ ਨਾਲ ਦੇਖਿਆ ਜਾਵੇ ਇੱਕ ਸ਼ਹਿਰ ਹੀ ਹੁੰਦਾ ਉਹ, ਇੱਕ ਦੁਨੀਆ ਹੁੰਦੀ ਹੈ ਵੱਖਰੀ, ਉਹਤੇ ਪੂਰਾ ਖਰਚਾ ਪੈਂਦਾ, because ਉਹਦੇ ਇੰਨਾ ਫਲੱਡਡ ਹੋਣ ਕਰਕੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ 7 ਸਾਲ ਤੋਂ ਘੱਟ ਵਾਲੇ ਆਫੈਂਸ ਉਹ ਕਰੋ।
ਇੱਕ ਦੁਨੀਆ ਹੁੰਦੀ ਹੈ ਵੱਖਰੀ।
ਪਲੱਸ ਇੱਕ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਵੇਖਿਆ ਹੋਊਗਾ ਕਿ ਜੀ ਪੁਲਿਸ ਨੇ ਇੰਨੇ ਦਿਨਾਂ ਦਾ ਰਿਮਾਂਡ ਮੰਗਿਆ, ਜੱਜ ਸਾਹਿਬ ਨੇ ਇੰਨੇ ਦਿਨਾਂ ਦਾ ਰਿਮਾਂਡ ਦੇਤਾ, ਅੱਗੇ ਕੋਈ ਇੰਨੀ ਬਹਿਸ ਨਹੀਂ ਹੁੰਦੀ ਸੀ। ਉਸ ਦੇ ਵਿੱਚ ਅਰਨੇਸ਼ ਕੁਮਾਰ 'ਚ ਸੁਪਰੀਮ ਕੋਰਟ ਨੇ ਬਕਾਇਦਾ ਇਹ ਗੱਲ ਕਹੀ ਸੀ ਕਿ ਮੈਜਿਸਟ੍ਰੇਟਸ ਨੂੰ ਕਿ ਰਿਮਾਂਡ ਸਿੱਧੇ ਨਹੀਂ ਦੇ ਦੇਣੇ, ਪੁੱਛੋ ਪੁਲਿਸ ਵਾਲਿਆਂ ਨੂੰ ਵੀ ਤੁਸੀਂ 3 ਦਿਨਾਂ ਦਾ ਮੰਗਿਆ, ਤੁਹਾਨੂੰ 3 ਦਿਨਾਂ ਦਾ ਕਿਉਂ ਚਾਹੀਦਾ, ਤੁਸੀਂ ਕੀ ਕਰ ਰਹੇ ਹੋ? ਅਗਰ ਉਹ 3 ਦਿਨਾਂ ਤੋਂ ਬਾਅਦ ਆ ਕੇ ਹੋਰ ਮੰਗ ਰਹੇ ਨੇ, ਤਾਂ ਫੇਰ ਤੁਸੀਂ ਪੁੱਛਣਾ ਵੀ ਤੁਸੀਂ ਕਿਉਂ ਹੋਰ, ਤੁਹਾਨੂੰ ਕਿਉਂ ਚਾਹੀਦਾ? 3 ਦਿਨਾਂ 'ਚ ਤੁਸੀਂ ਐਸਾ ਕੀ ਨਹੀਂ ਕੀਤਾ ਜਿਹੜਾ ਤੁਸੀਂ ਅੱਗੇ ਕਰ ਪਾਓਗੇ? ਤਾਂ ਕਹਿਣ ਦਾ ਭਾਵ ਇਹ ਹੈ ਕਿ ਚੈੱਕਸ ਐਂਡ ਬੈਲੈਂਸਸ ਬਹੁਤ ਜ਼ਿਆਦਾ ਸ਼ੁਰੂ ਹੋ ਚੁੱਕੇ ਨੇ।
ਇਹ ਹੌਲੀ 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 ਹੁਣ ਆਪਾਂ ਦੇਖਦੇ ਹਾਂ ਨਾ ਕਿ ਜਿਹੜੀ ਚੀਜ਼ਾਂ ਅੱਗੇ 5 ਜਾਂ 7 ਮਿੰਟ 'ਚ ਚਲੀ ਜਾਂਦੀਆਂ ਸੀ, ਹੁਣ ਬਕਾਇਦਾ ਰਿਮਾਂਡ ਤੇ ਪੂਰੀ ਘੰਟੇ ਘੰਟੇ ਦੀ ਬਹਿਸ ਹੁੰਦੀ ਹੈ। ਉਹ ਇਸੇ ਕਰਕੇ ਹੁੰਦੀ ਹੈ। ਇਹ ਜੱਜਮੈਂਟ ਓਨੀ ਕੁ ਲੈਵਲ ਤੇ ਗਈ ਸੀ, ਜੇ ਇਹਦਾ ਕਿਸੇ ਨੇ ਫੋਲੋ ਨਾ ਕੀਤਾ, ਉਹਦੇ ਤੇ ਕੰਟੈਂਪਟ ਕੋਰਟ ਹੈ, ਜੱਜ ਸਾਹਿਬ ਤੇ ਵੀ ਤੇ ਪੁਲਿਸ ਅਫਸਰ ਤੇ ਵੀ। ਐਸੇ ਹੀ ਜੱਜਮੈਂਟ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਹਰੇਕ ਪੁਲਿਸ ਅਫਸਰ ਨੂੰ ਇੱਕ ਚੈੱਕਸ ਐਂਡ ਬੈਲੈਂਸ ਦਿੱਤੇ ਜਾਣ ਵੀ ਕਿਉਂ ਅਰੈਸਟ ਕਰਨਾ ਤੇ ਕਿਉਂ ਨਹੀਂ ਦੇਣਾ, ਉਹ ਹਰੇਕ ਕੋਲ ਹੋਣੇ ਲਾਜ਼ਮੀ ਨੇ ਉਸੇ ਹੀ ਜੱਜਮੈਂਟ ਦੇ ਵਿੱਚ।
ਅੱਛਾ, ਦੂਜਾ ਇਹਦੇ ਵਿੱਚ ਇਹ ਆ ਜਾਂਦਾ ਕਿ ਇੱਕ ਕੀ ਇਹਦੇ ਵਿੱਚ ਉਮਰ ਵਰਗ ਨੂੰ ਵੀ ਕੋਈ ਛੋਟਾਂ ਹੈਗੀਆਂ ਨੇ, ਕਿ ਇਹ ਬੱਚਿਆਂ ਨੂੰ ਕੋਈ ਛੋਟ ਆ ਤਾਂ ਮਾਈਨਰ ਨੂੰ ਆ, ਜਾਂ ਕਿੰਨੇ ਸਾਲ ਦੀ ਉਮਰ ਤੱਕ ਆ, ਕਿ ਸੀਨੀਅਰ ਸਿਟੀਜ਼ਨ ਨੇ ਜਿਹੜੇ ਉਹਨਾਂ ਨੂੰ ਕੋਈ ਛੋਟ ਹੈਗੀ ਆ, ਕਿ ਔਰਤਾਂ ਪ੍ਰਤੀ ਕੀ ਆ ਜਦੋਂ ਗ੍ਰਿਫਤਾਰੀ ਕਰਨੀ ਹੁੰਦੀ ਆ, ਔਰਤਾਂ ਦੇ ਕੀ ਹੱਕ ਨੇ, ਸੀਨੀਅਰ ਸਿਟੀਜ਼ਨ ਦੇ ਕੀ ਹੱਕ ਨੇ, ਜਿਹੜੇ ਬੱਚੇ ਨੇ ਉਹਨਾਂ ਦੇ ਕੀ ਹੱਕ ਨੇ?
ਦੇਖੋ, ਜਿੱਥੇ ਤੱਕ ਗੱਲ ਔਰਤਾਂ ਦੀ ਆ, ਔਰਤਾਂ ਲਈ ਤਾਂ ਆਪਣਾ ਕਾਨੂੰਨ ਬਿਲਕੁਲ ਕਲੀਅਰ ਹੈ ਕਿ ਸ਼ਾਮ ਪੈਣ ਤੋਂ ਬਾਅਦ ਤੇ ਜਦ ਤੱਕ ਸਵੇਰ ਨਹੀਂ ਹੋ ਜਾਂਦੀ, ਤੁਸੀਂ ਔਰਤ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਅਨਲੈਸ
ਉਹ ਸ਼ਾਮ ਦੀ ਵੀ ਕੀ ਫਿਰ ਵਿਆਖਿਆ ਕਰੋ ਨਾ, ਸ਼ਾਮ ਕੀ ਹੈ? ਕਈ ਵਾਰ ਤਾਂ 5 ਵਜੇ ਸ਼ਾਮ ਪੈਂਦੀ ਸਰਦੀਆਂ ਦੇ ਵਿੱਚ।
ਜਦੋਂ ਸੂਰਜ ਢਲ ਜਾਂਦਾ, ਉੱਥੇ word specific, after sunset and before sunrise.
Okay, ਇਹ ਮੈਂਸ਼ਨ ਆ।
ਹਾਂਜੀ, ਜਦੋਂ ਇਹ ਚੀਜ਼ ਹੋ ਗਈ, ਸਨਸੈਟ ਹੋ ਗਿਆ ਤੇ ਸਨਰਾਈਜ਼ ਹੋ ਗਿਆ, ਉਸ ਦੇ ਵਿੱਚ ਯਾਰ ਤੁਸੀਂ ਔਰਤ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਹਾਂਜੀ, ਅਨਲੈਸ ਐਂਡ ਅੰਟਿਲ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਔਰਤਾਂ ਦੇ ਵੀ, ਔਰਤ ਸਮਾਜ ਦੇ ਵੀ ਵਿੱਚ ਬਹੁਤ ਸਾਰੇ ਬੈਡ ਐਲੀਮੈਂਟਸ ਆ ਗਏ, ਔਰਤ ਸਮਾਜ ਵੀ ਬਹੁਤ ਜ਼ਿਆਦਾ ਕਈ ਘਿਨਾਉਣੇ ਅਪਰਾਧ ਕਰ ਰਹੇ ਨੇ।
ਸਿੱਧਾ ਮੈਂ ਕਹਿਣਾ ਕਿ ਗੈਂਗਸਟਰ ਗਰੁੱਪ ਦੇ ਵਿੱਚ ਸ਼ਾਮਲ ਨੇ ਔਰਤਾਂ, ਗੈਂਗਸਟਰ ਦੇਖੇ ਹੀ ਆਪਾਂ।
ਬਿਲਕੁਲ, ਤੇ ਉਹਦੇ ਵਿੱਚ ਕਰਦੇ ਹੋਏ ਤਾਂ ਇੱਕ ਪਾਵਰ ਅੱਗੇ ਦਿੱਤੀ ਹੋਈ ਹੈ ਪੁਲਿਸ ਅਫਸਰ ਨੂੰ ਕਿ ਮੈਜਿਸਟ੍ਰੇਟ ਸਾਹਿਬ ਕੋਲ ਪ੍ਰਵਾਨਗੀ ਲੈ ਕੇ ਅਰੈਸਟ ਕਰ ਸਕਦੇ ਨੇ। ਤੇ ਜਿਹੜੀ ਰਹੀ ਗੱਲ 60 ਸਾਲ ਤੋਂ ਜ਼ਿਆਦਾ ਵਾਲਿਆਂ ਦੀ ਜਾਂ 60 ਜਾਂ 60 ਤੋਂ ਜ਼ਿਆਦਾ ਵਾਲਿਆਂ ਦੀ, ਉਹਦੇ ਵਿੱਚ ਸਪੈਸੀਫਿਕਲੀ ਕਲੀਅਰ ਹੈ, ਜਿਹੜਾ ਆਪਣਾ ਨਵਾਂ BNS ਆਇਆ, ਵਿਦਆਊਟ DSP ਸਾਹਿਬ ਦੀ ਪਰਮਿਸ਼ਨ ਤੋਂ ਬਿਨਾਂ, ਤੇ ਜੇ ਉਹ ਆਫੈਂਸ 3 ਸਾਲ ਤੋਂ ਘੱਟ ਹੈ ਤਾਂ ਤੁਸੀਂ ਉਹਨੂੰ ਅਰੈਸਟ ਨਹੀਂ ਕਰੋਗੇ। ਹੁਣ ਜੇ ਮੰਨ ਲਓ ਕਿਸੇ 60 ਸਾਲ ਦੇ ਬਜ਼ੁਰਗ ਨੇ ਕਰ ਹੀ ਕਤਲ ਦਿੱਤਾ ਜਾਂ ਉਹ ਰੇਪ ਵਰਗੇ ਕਿਸੇ ਘਿਨਾਉਣੇ ਅਪਰਾਧ ਦਾ ਮੁਲਜ਼ਮ ਹੈ, ਫਿਰ ਤਾਂ ਅਰੈਸਟ ਕਰਦੇ ਹੀ ਕਰਦੇ ਨੇ। ਪਰ ਜੇ ਉਹਨਾਂ ਨੇ ਆਫੈਂਸ ਜਿਹੜਾ ਕੀਤਾ ਉਹ 3 ਸਾਲ ਤੋਂ ਘੱਟ ਹੈ ਤੇ 60 ਸਾਲ ਜਾਂ ਉਹ ਤੋਂ ਜ਼ਿਆਦਾ ਉਮਰ ਹੈ, ਤਾਂ DSP ਸਾਹਿਬ ਦੀ ਬਕਾਇਦਾ ਪਰਮਿਸ਼ਨ ਚਾਹੀਦੀ ਹੈ ਉਹਨਾਂ ਨੂੰ ਅਰੈਸਟ ਕਰਨ ਲਈ।
ਮੈਨੂੰ ਲੱਗਦਾ ਮੈਂ ਕੋਈ ਪੱਖ ਛੱਡ ਤਾਂ ਨਹੀਂ ਰਿਹਾ, ਕਿਉਂਕਿ ਮੈਨੂੰ ਇਹ ਲੱਗਦਾ ਜੇ ਕੋਈ ਚੀਜ਼ਾਂ ਹੈਗੀਆਂ ਤਾਂ ਤੁਸੀਂ ਐਡ ਕਰ ਸਕਦੇ ਹੋ।
ਜਿਵੇਂ ਨਾ ਜਿਹੜੀ ਤੁਸੀਂ ਇਲੀਗਲ ਅਰੈਸਟ ਦੀ ਗੱਲ ਕੀਤੀ ਹੈ, ਰੀਸੈਂਟਲੀ ਨਾ ਇਲਾਹਾਬਾਦ ਹਾਈ ਕੋਰਟ ਦੀ ਜੱਜਮੈਂਟ ਆਈ ਸੀ, ਉਹ ਬੜੀ ਵਿਚਾਰਨ ਵਾਲੀ ਵੀ ਹੈ ਤੇ ਕਿਤੇ ਨਾ ਕਿਤੇ ਉਹ ਇਕੱਲੇ ਪੂਰੇ ਸਮਾਜ 'ਚ ਇੱਕ ਸਵਾਲ ਖੜ੍ਹੇ ਕਰਦੀ ਹੈ ਕਿ ਕਰਪਸ਼ਨ ਦਾ ਜਿਹੜਾ ਪ੍ਰਾਈਮ ਸੋਰਸ ਹੈ ਨਾ, ਉਹ ਇਲੀਗਲ ਅਰੈਸਟ ਨੂੰ ਮੰਨਿਆ ਗਿਆ। ਇਲਾਹਾਬਾਦ ਹਾਈ ਕੋਰਟ ਇਸ ਐਕਸਟੈਂਟ ਤੇ ਗਈ ਹੈ ਕਿ 60% ਜਿਹੜੀਆਂ ਅਰੈਸਟਾਂ ਨੇ ਉਹ ਇਲੀਗਲ ਨੇ, ਉਹ ਸੌਰੀ ਇਲੀਗਲ ਨਹੀਂ, ਅਨਜਸਟੀਫਾਈਡ ਨੇ, ਵੀ ਬਿਨਾਂ ਕਿਸੇ ਕਾਰਨ ਤੇ ਤੁਸੀਂ ਬੰਦੇ ਅਰੈਸਟ ਕੀਤੇ ਹੋਏ ਨੇ, ਜਿਹੜੇ ਕਿ 3-3 4-4 ਸਾਲ ਹੋ ਗਏ ਅੰਦਰ ਨੇ, ਉਹਨਾਂ ਦੀਆਂ ਬੇਲਸ ਨਹੀਂ ਹੋ ਰਹੀਆਂ। ਤਾਂ ਕਿਤੇ ਨਾ ਕਿਤੇ ਇਹ ਬਹੁਤ ਵੱਡੇ ਸਵਾਲ ਵੀ ਨੇ ਤੇ ਇਹਨਾਂ ਤੇ ਕੰਮ ਕਰਨਾ ਵੀ ਬਣਦਾ।
ਬਹੁਤ ਸਾਰੀਆਂ ਚੀਜ਼ਾਂ ਨੇ, ਡਿਵੈਲਪਮੈਂਟਸ ਹੋ ਰਹੀਆਂ ਨੇ। ਇਹ ਨਹੀਂ ਹੈਗਾ ਕਿ ਆਪਾਂ ਉੱਥੇ ਹੀ ਖੜ੍ਹੇ ਹਾਂ। ਬਹੁਤ ਸਾਰੀਆਂ ਚੀਜ਼ਾਂ 'ਚ ਆਪਾਂ ਅੱਗੇ ਵਧ ਰਹੇ ਹਾਂ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਪੁਲਿਸ ਸਹੀ ਵੀ ਹੁੰਦੀ ਹੈ। ਹੁਣ ਦੇਖੋ, ਹੁਣ ਜੇ ਇਹਨੂੰ ਇੱਕ ਲੌਜੀਕਲੀ ਸੋਚਿਆ ਜਾਵੇ ਵੀ ਪੁਲਿਸ ਨੂੰ ਕਿਉਂ ਪਾਵਰ ਦਿੱਤੀ ਗਈ ਬਿਨਾਂ ਅਰੈਸਟ ਦੇ। ਹੁਣ ਫੋਰ ਐਗਜ਼ਾਮਪਲ ਕਿਤੇ ਕਤਲ ਵਰਗਾ ਕੋਈ ਅਪਰਾਧ ਹੋ ਗਿਆ, ਤਾਂ ਜੇ ਤਾਂ ਹੁਣ ਪੁਲਿਸ ਪਹਿਲਾਂ ਮੈਜਿਸਟ੍ਰੇਟ ਸਾਹਿਬ ਕੋਲੇ ਜਾ ਕੇ ਵਾਰੰਟ ਲੈਣ ਚਲੀ ਜਾਵੇ, ਤਾਂ ਕਿਤੇ ਨਾ ਕਿਤੇ ਖਦਸ਼ਾ ਹੈ ਜਿਹੜਾ ਮੁਲਜ਼ਮ ਹੈ ਉਹ ਭੱਜ ਜਾਏਗਾ। ਜਿਹੜਾ ਕਿਤੇ ਨਾ ਕਿਤੇ ਮੁਲਜ਼ਮ ਹੈ ਉਹ ਕਿਸੇ ਨਾ ਕਿਸੇ ਗਵਾਹ ਨੂੰ ਡਰਾ ਧਮਕਾ ਲਏਗਾ, ਕਿਉਂਕਿ ਪ੍ਰੋਸੈਸ 'ਚ ਸਮਾਂ ਲੱਗਦਾ ਹੈ। ਪਹਿਲਾਂ FIR ਜਾਏਗੀ, ਮੈਜਿਸਟ੍ਰੇਟ ਸਾਹਿਬ ਪੜ੍ਹਨਗੇ, ਫਿਰ ਉਹ 'ਤੇ ਵਾਰੰਟ ਕੱਢ ਕੇ ਦੇਣਗੇ। ਤਾਂ ਕਿਤੇ ਨਾ ਕਿਤੇ ਚੀਜ਼ਾਂ ਸਮਾਜ ਲਈ ਜ਼ਰੂਰੀ ਵੀ ਨੇ, because ਡੰਡੇ ਤੋਂ ਬਿਨਾਂ ਸਮਾਜ ਚਲਾਇਆ ਵੀ ਨਹੀਂ ਜਾ ਸਕਦਾ। ਡੰਡਾ ਪਾਵਰ ਬਹੁਤ ਵੱਡੀ ਪਾਵਰ ਹੈ। ਜਿਹੜੀਆਂ ਪੀਨਲ ਕੋਡਸ ਨੇ, ਆਪਣੇ ਪੀਨਲ ਲਾਜ਼ ਨੇ, ਜੇ ਸਖਤ ਨੇ ਫੇਰ ਹੀ ਅੱਜ ਆਪਣਾ ਸਮਾਜ ਕਿਤੇ ਨਾ ਕਿਤੇ ਬਹੁਤ ਬਿਹਤਰੀਨ।
ਨਹੀਂ, ਹਾਂ ਬਿਲਕੁਲ, ਬਹੁਤ ਸਾਰੇ ਕੇਸਾਂ ਦੇ ਵਿੱਚ ਤਾਂ ਇਹ ਦੇਖਿਆ ਨਾ, ਪੁਲਿਸ ਦਾ ਹਵਾਲਾ ਇਹ ਹੁੰਦਾ ਕਿ ਇਸ ਕਰਕੇ ਕੀਤਾ ਗਿਆ ਕਿ ਇਹ ਗਵਾਹਾਂ ਨੂੰ ਡਰਾ ਸਕਦਾ, ਧਮਕਾ ਸਕਦਾ। ਉਹ ਅਕਸਰ ਹਵਾਲਾ ਇੱਕੋ ਹੀ ਹਵਾਲਾ ਹੁੰਦਾ ਜ਼ਿਆਦਾਤਰ, ਆਪਾਂ ਤਾਂ ਇਹ ਦੇਖਿਆ ਕਿ ਉਹ ਗਵਾਹਾਂ ਨੂੰ ਧਮਕਾ ਸਕਦਾ।
ਉਹਦਾ ਵੀ ਤੁਹਾਨੂੰ ਮੈਂ ਦੱਸਦਾ, ਇਹ ਜਿਹੜੇ ਗਵਾਹਾਂ ਨੂੰ ਡਰਾਉਣ ਦਾ ਹੁੰਦਾ ਨਾ, ਜਿਵੇਂ ਇੱਕ ਪੱਖ ਬਹੁਤ ਤਕੜਾ ਹੈ। ਹੁਣ ਤਕੜਾ ਕੋਈ ਪੈਸਿਆਂ ਵਾਲੇ ਪਾਸਿਓਂ ਵੀ ਹੁੰਦਾ, ਕੋਈ ਪਾਵਰ ਵਾਲੇ ਪਾਸਿਓਂ ਵੀ ਹੁੰਦਾ, ਕੋਈ ਐਜੂਕੇਸ਼ਨ ਦੇ ਹਿਸਾਬ ਤੇ ਵੀ ਤਕੜਾ ਹੁੰਦਾ। ਤੇ ਦੂਸਰੇ ਪਾਸੇ ਦੇਖਿਆ ਜਾਵੇ ਜਿਹੜਾ ਕੋਈ ਗਵਾਹ ਹੈ, ਹੁਣ ਜਿਵੇਂ ਆਪਾਂ ਇੱਥੇ ਬੈਠੇ ਹਾਂ, ਸਾਹਮਣੇ ਕੋਈ ਵਾਰਦਾਤ ਹੋ ਜੇ ਤਾਂ ਗਵਾਹ ਕੌਣ ਨੇ? ਫੋਰ ਐਗਜ਼ਾਮਪਲ ਕੋਈ ਗਲੀ ਦੇ ਵਿੱਚ ਰੇਹੜੀ ਵਾਲਾ ਕੋਈ ਸਬਜ਼ੀ ਵੇਚਣ ਆ ਗਿਆ, ਉਹ ਗਵਾਹ ਹੈ। ਉਹਨੂੰ ਡਰਾਉਣਾ ਧਮਕਾਉਣਾ ਬਹੁਤ ਸੌਖਾ ਹੈ ਰਾਦਰ ਦੈਨ ਤੁਹਾਡੇ ਮੇਰੇ ਵਰਗਿਆਂ ਨੂੰ। ਤਾਂ ਉੱਥੇ ਕੀ ਇਹ ਵਾਜਬ ਹੈ ਕਿ ਮੁਲਜ਼ਮ ਨੂੰ ਬੇਲ ਵੀ ਦਿੱਤੀ ਜਾਵੇ, ਉਹਨੂੰ ਅਰੈਸਟ ਨਾ ਕੀਤਾ ਜਾਵੇ? ਉੱਥੇ ਬਹੁਤ ਜ਼ਰੂਰੀ ਹੈ, ਸਮਾਜ ਲਈ ਇਹ ਚੀਜ਼ਾਂ ਵੀ ਬਹੁਤ ਜ਼ਰੂਰੀ ਨੇ। ਤਾਂ ਚੀਜ਼ਾਂ ਹੈਂਡ ਇਨ ਹੈਂਡ ਚੱਲਦੀਆਂ ਨੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਆਪਣਾ ਸੋਚ ਵਿਚਾਰ ਕੇ ਫਿਰ ਬੰਦੇ ਨੂੰ ਅਰੈਸਟ ਕੀਤਾ ਜਾਵੇ, ਕਿਉਂਕਿ ਅਰੈਸਟ ਬਹੁਤ ਵੱਡੀ ਚੀਜ਼ ਹੈ। ਜਸਟਿਸ ਕ੍ਰਿਸ਼ਨਨ ਅਈਅਰ ਇੱਕ ਬਹੁਤ ਵੱਡੀ ਗੱਲ ਕਹਿੰਦੇ ਸੀ, "Bail is a rule, jail is a exception." ਵੀ ਜੇਲ੍ਹ 'ਚ ਤਾਂ ਘੱਟ ਤੋਂ ਘੱਟ, ਕਿਉਂਕਿ ਆਪਾਂ ਜੇਲ੍ਹ 'ਚ ਜ਼ਿਆਦਾਤਰ ਦੇਖਦੇ ਹਾਂ ਕਿ ਲੋਕ ਸੁਧਰਦੇ ਤਾਂ ਘੱਟ ਨੇ ਤੇ ਜਾ ਕੇ ਖਰਾਬ ਬਹੁਤ ਜ਼ਿਆਦਾ ਹੁੰਦੇ ਨੇ। ਪਰ ਮੈਂ ਨਾ ਪਿਛਲੇ ਇੱਕ ਦਿਨ ਹੀ ਇੱਕ ਬੜੇ ਅਮਰੀਕਨ ਸਾਈਕੋਲੋਜਿਸਟ ਨੇ, ਮੈਂ ਨਾਮ ਤਾਂ ਭੁੱਲ ਰਿਹਾ ਉਹਨਾਂ ਦਾ, ਉਹਨਾਂ ਦੀ ਗੱਲ ਕਰ ਰਹੇ ਸੀ। ਉਹ ਕਹਿੰਦੇ ਜੇ ਕਿਸੇ ਬੰਦੇ ਨੇ ਜੇਲ੍ਹ 'ਚ ਜਾ ਕੇ ਸੁਧਰਨਾ ਹੈ ਨਾ, ਉਹਦੇ ਵਰਗੀ ਉਹਦੇ ਲਈ ਚੀਜ਼ ਕੋਈ ਨਹੀਂ। ਉੱਥੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਸਮਾਂ ਆਪਦੇ ਆਪ ਲਈ ਮਿਲਦਾ। ਤਾਂ ਜੇਲ੍ਹਾਂ ਰਿਫਾਰਮੇਟਿਵ ਤਾਂ ਜ਼ਰੂਰ ਹੈਗੀਆਂ ਨੇ, ਉੱਥੇ ਉਹ ਕੰਮ ਕਰਦੇ ਨੇ, ਚੰਗੀਆਂ ਸੇਧਾਂ ਲੈਂਦੇ ਨੇ, ਪਰ ਕੀ ਹਰੇਕ ਨੂੰ ਜੇਲ੍ਹ 'ਚ ਸੁੱਟਣਾ ਇਹ ਵੀ ਵਾਜਬ ਹੈ? ਪੁਲਿਸ ਪ੍ਰਸ਼ਾਸਨ ਨੂੰ ਇਹ 'ਤੇ ਵੀ ਚੰਗਾ ਧਿਆਨ ਦੇਣਾ ਚਾਹੀਦਾ। ਪਰ ਜਿੱਥੇ ਆਪਾਂ ਦੇਖ ਰਹੇ ਹਾਂ ਕਿ ਚੰਗੇ ਪੜ੍ਹੇ ਲਿਖੇ ਮੁੰਡੇ ਆ ਰਹੇ ਨੇ ਫੋਰਸਸ ਦੇ ਵਿੱਚ, ਉਹ ਕਿਤੇ ਨਾ ਕਿਤੇ ਚੀਜ਼ਾਂ ਨੂੰ ਸਮਝ ਵੀ ਰਹੇ ਨੇ। ਜੇ ਨਵੇਂ ਟਾਈਮ ਦੀ ਗੱਲ ਕਰੀਏ ਤਾਂ ਚੀਜ਼ਾਂ ਘਟ ਵੀ ਰਹੀਆਂ ਨੇ ਤਾਂ ਬੈਲੈਂਸ ਵੀ ਹੋ ਰਹੀਆਂ।
ਚਲੋ ਮੈਂ ਉਹਦੇ ਵਿੱਚ ਇੱਕ ਗੱਲ ਐਡ ਕਰ ਦਿੰਦਾ ਆਪਣੇ ਪੱਖ ਤੋਂ ਵੀ, ਜਿਹੜੇ ਤੁਸੀਂ ਚੰਗੇ ਪੜ੍ਹੇ ਲਿਖਿਆਂ ਦੀ ਗੱਲ ਕੀਤੀ ਹੈ ਨਾ, ਨਵਿਆਂ ਦੀ, ਉਹ ਨਵੇਂ ਕਈ ਵਾਰ ਫਿਰ ਗੈਂਗਸਟਰਾਂ ਦੇ ਇੰਨੇ ਚਹੇਤੇ ਹੋ ਜਾਂਦੇ ਨੇ, ਇੰਟਰਵਿਊਆਂ ਤੱਕ ਕਰਵਾ ਦਿੰਦੇ ਨੇ। ਸੋ ਮੈਂ ਆਖਰੀ ਹਾਂ, ਕਿਉਂਕਿ ਨਵਿਆਂ ਚ ਇੰਨੇ ਇੰਨੇ ਚੰਗੇ ਵੀ ਹੈਗੇ ਨੇ, ਹਨਾ, ਜਿਹੜੇ ਗੈਂਗਸਟਰਾਂ ਨਾਲ ਯਾਰੀਆਂ ਪਾ ਲੈਂਦੇ ਨੇ।
ਹਾਂ, ਉਹ ਸਮਾਜ ਚੰਗੇ ਮਾੜੇ ਲੋਕ ਦੋਨੇ ਨੇ। ਹਾਂ, ਇੰਨੇ ਚੰਗੇ।
ਤੋ ਆਖਰੀ, ਚਲੋ ਹੁਣ ਇਸ ਸਾਰੇ ਤੇ ਮੈਂ ਆਖਰੀ ਗੱਲ, ਫਿਰ ਕਨਵਿਕਸ਼ਨ ਰੇਟ ਕਿਉਂ ਇੰਨਾ ਘੱਟ ਆ? ਕਿਉਂਕਿ ਗ੍ਰਿਫਤਾਰੀਆਂ ਜਿੰਨੀਆਂ ਹੁੰਦੀਆਂ ਨੇ, ਮਤਲਬ ਤੁਸੀਂ ਵਿੱਚ ਰਹਿੰਦੇ ਹੋ ਸਿਸਟਮ ਦੇ, ਤੁਹਾਨੂੰ ਪਤਾ ਹੋਊਗਾ ਕਿ ਇਹ ਸਾਰੀਆਂ ਚੀਜ਼ਾਂ ਐਂਡ ਤੇ ਜਾ ਕੇ ਸਾਰੀਆਂ ਗ੍ਰਿਫਤਾਰੀਆਂ, ਜਿਵੇਂ ਆਪਾਂ ਤਾਂ ਹੁਣ ਜ਼ਿਆਦਾਤਰ ਇਸੇ ਕਰਕੇ ਗੱਲ ਕਰ ਰਹੇ ਹਾਂ ਨਾ, ਜਿਹੜੀਆਂ ਫੇਕ ਹੁੰਦੀਆਂ ਨੇ, ਗਲਤ ਗ੍ਰਿਫਤਾਰੀਆਂ ਹੁੰਦੀਆਂ ਨੇ, ਗਲਤ FIRs ਹੁੰਦੀਆਂ ਨੇ, ਉਹ ਤਾਂ ਫਿਰ ਮੂਧੇ ਮੂੰਹ ਡਿੱਗ ਜਾਂਦੀਆਂ ਨੇ।
ਬਿਲਕੁਲ।
ਤੇ ਫਿਰ ਇੰਨੀ ਮੈਂ ਕਹਿੰਦਾ ਵੀ ਜਿਹੜੀ ਕਨਵਿਕਸ਼ਨ ਰੇਟ ਉਹ ਘੱਟ ਕਿਉਂ ਆ?
ਮੈਂ ਤੁਹਾਨੂੰ ਇੱਥੇ ਦੱਸਦਾ, ਬਹੁਤ 1980-90 ਦੇ ਦਸ਼ਕ ਦੇ ਵਿੱਚ ਨਾ ਮਾਨਯੋਗ ਸੁਪਰੀਮ ਕੋਰਟ ਕੋਲ ਇੱਕ ਕੇਸ ਆਇਆ ਸੀ। ਮੈਂ ਕੇਸ ਦਾ ਹਵਾਲਾ ਤਾਂ ਭੁੱਲ ਰਿਹਾ। ਉਹਦੇ ਵਿੱਚ ਨਾ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡੀ ਗੱਲ ਕਹੀ ਸੀ, ਕਹਿੰਦੇ ਇੰਪਰਫੈਕਟ ਵਰਲਡ ਦੇ ਵਿੱਚ ਤੁਹਾਨੂੰ ਪਰਫੈਕਟ ਐਵੀਡੈਂਸ ਕਿੱਥੋਂ ਮਿਲ ਜਾਂਦਾ। ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਬਹੁਤ ਵਧੀਆ ਕੇਸ ਦੀ ਲੋੜ ਨਹੀਂ, ਸਾਡੇ ਕੋਲ ਇੱਕ ਚੰਗਾ ਕੇਸ ਲੈ ਕੇ ਦਿਓ, ਅਸੀਂ ਉਹਤੇ ਆਪਣਾ ਕੰਮ ਕਰਾਂਗੇ। ਜੇ ਕਨਵਿਕਸ਼ਨ ਘੱਟ ਹੈ ਨਾ, ਇਹਦੇ ਦੋ ਪਹਿਲੂ ਨੇ। ਇੱਕ ਪਹਿਲੂ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਲੋਕ ਵੀ ਜ਼ਿੰਮੇਵਾਰ ਨੇ ਉਹਦੇ। ਉਹਦਾ ਰੀਜ਼ਨ ਕੀ ਹੈ? ਕਿਉਂਕਿ ਸਾਡੇ ਕੋਲ ਵੀ ਲੋਕ ਆਉਂਦੇ ਨੇ, ਵਕੀਲ ਸਾਹਿਬ ਉਹਨੇ ਮਾਰਿਆ ਤਾਂ ਮੁੱਕਾ ਹੀ ਸੀਗਾ, ਦੇਖੋ ਇਹੋ ਜਿਹਾ ਕੀ ਕਹੀਏ ਜਾ ਕੇ 307 ਬਣ ਜੇ। ਝੂਠੀਆਂ ਚੀਜ਼ਾਂ ਲੋਕ ਆਪਦੇ ਵਕੀਲਾਂ ਨੂੰ ਵੀ ਦੱਸਦੇ ਨੇ, ਕਿਉਂਕਿ ਕੋਰਟ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ। ਟਰਾਇਲ ਕੋਈ ਐਵੇਂ ਨਹੀਂ ਹੈਗਾ ਕਿ ਪੰਚਾਇਤ 'ਚ ਬਹਿ ਕੇ ਆਪਾਂ ਕਰੀ ਜਾਂਦੇ ਹਾਂ। ਪੂਰੇ ਉੱਥੇ ਬਿਆਨ ਹੋਣੇ ਨੇ, ਪੂਰੀ ਉੱਥੇ ਜ਼ਿਰ੍ਹਾ ਹੋਣੀ ਹੈ, ਪੂਰੀ ਉੱਥੇ ਕ੍ਰਾਸ ਐਗਜ਼ਾਮੀਨੇਸ਼ਨਸ ਹੋਣੀਆਂ ਨੇ, ਚੀਜ਼ਾਂ ਖੁੱਲ੍ਹ ਕੇ ਆਉਣੀਆਂ ਨੇ। ਹੁਣ ਜਿੱਥੇ ਤਾਂ ਕੋਈ ਬੰਦਾ 326 ਦੇ ਲਾਇਕ ਦਾ ਸੀ ਵੀ ਉਹਨੂੰ ਜਿਹੜੀ ਆਪਾਂ ਪਨਿਸ਼ਮੈਂਟ ਹੈ 326 ਦੀ ਦੇਣੀ ਹੈ, ਪਰਚਾ ਉਹ ਤੇ ਆਪਾਂ 307 ਦਾ ਕਰਤਾ, ਉਹ ਸਟੈਂਡ ਬਾਈ ਨਹੀਂ ਕਰਨਾ, ਖਤਮ ਹੋ ਗਿਆ। ਤਾਂ ਮਤਲਬ ਜਿੰਨੀ ਉਹ ਡਿਜ਼ਰਵ ਕਰਦਾ ਸੀ ਉਹਨੂੰ ਉਹ ਵੀ ਨਹੀਂ ਮਿਲ ਪਾਈ। ਦੂਸਰਾ ਇਹਦੇ ਤੇ ਪਹਿਲੂ ਇਹ ਹੈ ਕਿ ਕਈ ਵਾਰੀ ਜਿਹੜਾ ਪੁਲਿਸ ਪ੍ਰਸ਼ਾਸਨ ਹੁੰਦਾ ਪ੍ਰੈਸ਼ਰ ਹੇਠ ਵੀ ਹੁੰਦਾ ਹੈ, ਆਪਾਂ ਰੀਸੈਂਟਲੀ ਵੀ ਦੇਖਿਆ। ਤਾਂ ਉਹ ਚੀਜ਼ਾਂ ਬਹੁਤ ਸਾਰਾ ਕਾਹਲੀਆਂ 'ਚ ਵੀ ਹੁੰਦੀਆਂ ਨੇ, ਹੌਲੀ ਹੌਲੀ ਵੀ ਹੁੰਦੀਆਂ ਨੇ, ਤਾਂ ਉਹਦੇ ਤੇ ਬਹੁਤ ਸਾਰਾ ਫਿਰ ਲੂਪ ਹੋਲਸ ਰਹਿ ਜਾਂਦੇ ਨੇ, ਚੰਗੀ FIRs ਨਹੀਂ ਹੁੰਦੀਆਂ, ਟੈਕਨੀਕਲ ਮਿਸਟੇਕਸ ਹੁੰਦੀਆਂ ਨੇ, ਪ੍ਰੋਸੀਜਰਲ ਲੈਪਸਸ ਹੁੰਦੇ ਨੇ, ਉਹ ਕਿਤੇ ਜਾ ਕੇ ਫਿਰ ਉਹ ਮੁੱਦੇ ਡਿੱਗਦੇ ਨੇ। ਇਹ ਵੱਡਾ ਕਾਰਨ ਹੈ।
ਜੀ, ਸ਼ੁਕਰੀਆ ਨਰਕ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।